ਕਿ ਲਗਾਤਾਰ ਪੇਂਡੂ ਖੇਤਰ ਨਾਲ ਸੰਬੰਧਿਤ ਇਹਨਾਂ ਚੋਣਾਂ ਦੇ ਵਿੱਚ ਵੋਟ ਪ੍ਰਤੀਸ਼ਤ ਕਿਉਂ ਘਟ ਰਿਹਾ? ਕੀ ਲੋਕਾਂ ਦਾ ਰਾਜਨੀਤੀ ਤੋਂ ਮੋਹ ਭੰਗ ਹੋ ਰਿਹਾ, ਚੋਣ ਪ੍ਰਕਿਰਿਆ ਤੋਂ ਮੋਹ ਭੰਗ ਹੋ ਰਿਹਾ ਕਿ ਰਾਜਨੀਤਿਕ ਜਮਾਤ ਤੋਂ ਮੋਹ ਭੰਗ ਹੋ ਗਿਆ? ਇਹਦੇ ਪਿੱਛੇ ਦੇ ਕਾਰਨ ਕੁਝ ਫੜਨ ਦੀ ਕੋਸ਼ਿਸ਼ ਕਰਾਂਗੇ। ਔਰ ਜਿਸ ਤਰ੍ਹਾਂ ਦਾ ਵਰਤਾਰਾ ਕੱਲ ਕੁਝ ਥਾਵਾਂ ਤੇ ਦੇਖਣ ਨੂੰ ਮਿਲਿਆ, ਉਹ ਪੰਜਾਬ ਦੀ ਤਸਵੀਰ ਹੈ ਕਿ ਪੰਜਾਬ 'ਚ ਇੰਜ ਵਾਪਰਦਾ, ਜਿਸ ਤਰ੍ਹਾਂ ਕਈ ਥਾਵਾਂ ਦੇ ਉੱਤੇ ਟਕਰਾਅ, ਖਿੱਚੋਤਾਣੀ, ਪੇਪਰ ਖੋਹਣੇ, ਕਾਗਜ਼ ਖੋਹਣੇ ਤੇ ਬੈਲਟ ਪੇਪਰ ਤੱਕ ਖੋਹ ਕੇ ਲੈ ਕੇ ਜਾਣਾ, ਇਹ ਸਾਰੀ ਪ੍ਰਕਿਰਿਆ ਤੇ ਵੀ ਚਰਚਾ ਹੋਣੀ ਬਣਦੀ ਹੈ। ਦੂਸਰੇ ਪਾਸੇ ਪੰਜਾਬ ਸਰਕਾਰ ਆਰਥਿਕ ਤੌਰ ਤੇ ਕੀ ਇੰਨੀ ਕਮਜ਼ੋਰ ਹੋ ਗਈ ਹੈ ਕਿ ਉਹ ਲੋਕਾਂ ਨੂੰ ਤਾਂ ਕਹਿੰਦੀ ਹੈ ਕਿ ਅਸੀਂ ਮੁਫਤ ਬਿਜਲੀ ਵਾਲੀ ਸਹੂਲਤ ਦੇਵਾਂਗੇ, ਪਰ ਉਹਦੇ ਕੋਲ ਪਾਵਰਕੌਮ ਨੂੰ ਤਾਰਨ ਲਈ ਪੈਸੇ ਨਹੀਂ? ਇੱਕ ਪਾਸੇ ਪਾਵਰਕੌਮ ਦਾ ਬਕਾਇਆ ਵੱਧਦਾ ਜਾ ਰਿਹਾ, ਦੂਸਰੇ ਪਾਸੇ ਪਾਵਰਕੌਮ ਦੀਆਂ ਹੀ ਜ਼ਮੀਨਾਂ ਜਾਇਦਾਦਾਂ ਵੇਚਣ ਦੇ ਲਈ ਸਰਕਾਰ ਤਰਲੋ ਮੱਛੀ ਹੈ। ਇਹਦੇ ਨਾਲ ਸੂਬੇ ਦੀ ਤਵਾਜ਼ਨ ਕਿਸ ਤਰ੍ਹਾਂ ਵਿਗੜ ਰਹੀ ਹੈ ਆਰਥਿਕ ਤੌਰ ਦੇ ਉੱਤੇ ਔਰ ਪਾਵਰਕੌਮ ਦੇ ਨਾਲ ਕਿਹੋ ਜਿਹਾ ਮਸਲਾ ਖੜਾ ਹੈ, ਇਹਦੇ ਉੱਤੇ ਲੋਕਾਂ ਤੇ ਕੀ ਅਸਰ ਪੈਣਾ, ਇਸ ਨੁਕਤੇ ਨੂੰ ਵੀ ਛੂਹਣ ਦੀ ਜ਼ਰੂਰਤ ਹੈ। ਨਸ਼ਾ ਪੰਜਾਬ ਦੇ ਵਿੱਚ ਇੱਕ ਸਮੱਸਿਆ ਵੀ ਹੈ ਤੇ ਰਾਜਨੀਤਿਕ ਮੁੱਦਾ ਵੀ ਹੈ। ਇਸ ਸਭ ਦੇ ਦਰਮਿਆਨ ਹੀ ਇੱਕ ਵਾਰ ਨਸ਼ਾ ਛਡਾਊ ਕੇਂਦਰਾਂ ਨੂੰ ਬੰਦ ਕਰਨ ਦੀ ਕਵਾਇਦ ਤੁਰਦੀ ਹੈ। ਖਾਸ ਕਰਕੇ ਕੁਝ ਨਸ਼ਾ ਛਡਾਊ ਕੇਂਦਰ ਵੱਡੀ ਗਿਣਤੀ 'ਚ ਬੰਦ ਹੁੰਦੇ ਨੇ, ਪਰ ਮੁੜ ਤਾਲੇ ਖੁੱਲਣਗੇ, ਮੁੜ ਖੋਲ੍ਹਣੇ ਪੈਣਗੇ। ਕਿਹਦੇ ਹੁਕਮ ਆਏ ਨੇ, ਕਿਉਂ ਹੁਕਮ ਆਏ ਨੇ, ਕੀ ਕਾਰਨ ਨੇ ਕਿ ਬੰਦ ਕੀਤੇ ਨਸ਼ਾ ਛਡਾਊ ਕੇਂਦਰ ਖੋਲ੍ਹਣਾ ਸਰਕਾਰ ਦੀ ਮਜਬੂਰੀ ਬਣ ਸਕਦਾ ਹੈ? ਇਸ ਨੁਕਤੇ ਨੂੰ ਵੀ ਛੂਹਣਾ ਜ਼ਰੂਰੀ ਹੈ। ਤੇ ਭਾਜਪਾ ਨੇ ਆਪਣਾ ਨਵਾਂ ਰਾਸ਼ਟਰੀ, ਚਾਹੇ ਕਾਰਜਕਾਰੀ ਹੀ ਸਹੀ, ਫਿਲਹਾਲ ਇੱਕ ਪ੍ਰਧਾਨ ਲਾਇਆ, ਪਰ ਕੀ ਇਹ ਪ੍ਰਧਾਨ ਉਸ ਕਵਾਇਦ ਨੂੰ ਹੋਰ ਅੱਗੇ ਤੋਰਦਾ ਕਿ ਇੱਕ ਵਿਅਕਤੀ ਦੋ ਦੋ ਚਾਰ ਚਾਰ ਅਹੁਦੇ? ਇਹ ਤਰੀਕਾਕਾਰ ਕੀ ਹੈ? ਤੇ ਭਾਜਪਾ ਦੇ ਵਿੱਚ ਬਿਹਾਰ ਤੋਂ ਲਿਆ ਕੇ ਪ੍ਰਧਾਨ ਲਾਉਣ ਦੇ, ਇੱਕ ਨੌਜਵਾਨ ਨੂੰ ਪ੍ਰਧਾਨ ਲਾਉਣ ਦੇ ਪਿੱਛੇ ਕੋਈ ਰਾਜਨੀਤਿਕ ਵੱਡਾ ਕਾਰਨ ਵੀ ਪਿਆ? ਇਹ ਸਾਰੇ ਪਹਿਲੂਆਂ ਨੂੰ ਛੂਹਾਂਗੇ। ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਕੱਲ ਜਿਹੜੀ ਵੋਟ ਪ੍ਰਕਿਰਿਆ ਨਿਬੜੀ ਹੈ ਉਹਦੇ ਤੇ ਜਾਣਾ ਚਾਹੁੰਦਾ। ਠੀਕ ਹੈ, ਨਤੀਜੇ ਆ ਜਾਣੇ ਆ, ਪਰ ਸ਼ੰਕੇ ਸ਼ੋਬੇ ਸਾਰੀਆਂ ਧਿਰਾਂ ਨੇ ਪ੍ਰਗਟਾਏ ਆ ਕਿ ਜੀ ਸਾਨੂੰ ਕਈ ਤਰ੍ਹਾਂ ਦੇ ਸ਼ੰਕੇ ਖੜੇ ਆ। ਪਰ ਮੇਰਾ ਸਵਾਲ ਇੱਥੋਂ ਹੈ ਜੀ ਕਿ ਵੋਟ ਪ੍ਰਤੀਸ਼ਤ ਲਗਾਤਾਰ ਘਟ ਰਹੀ ਹੈ, ਜਦੋਂ ਕਿ ਪੇਂਡੂ ਖੇਤਰ ਮੰਨਿਆ ਜਾਂਦਾ ਕਿ ਲੋਕ ਵੋਟਾਂ ਦੇ ਲਈ, ਚੋਣਾਂ ਦੇ ਲਈ ਸਭ ਤੋਂ ਜ਼ਿਆਦਾ ਮਤਲਬ ਕਿ ਤਤਪਰ ਰਹਿੰਦੇ ਨੇ ਤੇ ਉਹ ਮੂਹਰੇ ਹੋ ਕੇ ਰਾਜਨੀਤਿਕ ਤੌਰ ਦੇ ਉੱਤੇ ਚੇਤਨ ਵੀ ਹੁੰਦੇ ਨੇ, ਪਰ ਇਹ 48% ਇੱਥੇ ਆ ਕੇ ਕਿਉਂ ਰੁਕੀ ਇਹ ਵੋਟ? ਇਹਦੇ ਪਿੱਛੇ ਦੇ ਕੀ ਕਾਰਨ ਲੱਗਦੇ ਜੀ?
ਵੋਟ ਪੈਟਰਨ ਦੇ ਵਿੱਚ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਉਤਸ਼ਾਹ ਰਹਿੰਦਾ ਹੈ ਲਗਾਤਾਰ, ਵੋਟ ਪਰਸੈਂਟੇਜ ਚੰਗੀ ਹੁੰਦੀ ਹੈ ਮੁਕਾਬਲਤਨ ਜਿਹੜੇ ਬਾਕੀ ਰਾਜਾਂ ਦੇ ਕਈਆਂ ਦੇ, ਔਰ ਉਹਦੇ ਚੋਂ ਵੀ ਸ਼ਹਿਰਾਂ ਦੇ ਮੁਕਾਬਲੇ ਪਿੰਡਾਂ 'ਚ ਜ਼ਿਆਦਾ ਹੁੰਦੀ ਹੈ। ਤੇ ਦੂਜੀ ਗੱਲ ਇੱਕ ਇਹ ਵੀ ਹੁੰਦੀ ਹੈ ਕਿ ਜਿਵੇਂ ਕਹਿੰਦੇ ਨੇ ਜਿੰਨੀ ਚੋਣ ਦੂਰੀ ਦੀ ਹੁੰਦੀ ਹੈ ਉਨੀ ਵੋਟ ਪਰਸੈਂਟੇਜ ਘੱਟ ਹੁੰਦੀ ਹੈ, ਜਿੰਨੀ ਨੇੜੇ ਆਈ ਜਾਂਦੀ ਹੈ ਉਨੀ ਵੱਧਦੀ ਹੈ। ਪਾਰਲੀਮੈਂਟ ਦੀ ਪਰਸੈਂਟੇਜ ਅਸੈਂਬਲੀ ਨਾਲੋਂ ਘੱਟ ਹੁੰਦੀ ਹੈ, ਅਸੈਂਬਲੀ ਕਿਉਂਕਿ ਹਲਕਾ ਨੇੜੇ ਹੁੰਦਾ, ਐਮਐਲਏ ਦੀ ਜਾਣ ਪਛਾਣ ਤੇ ਉੱਪਰ ਕੈਂਡੀਡੇਟ ਜ਼ਿਆਦਾ ਦੂਰ ਹੈ। ਅਸੈਂਬਲੀ ਨਾਲੋਂ ਜ਼ਿਲ੍ਹਾ ਪ੍ਰੀਸ਼ਦ ਦੀ ਵੋਟ ਪਰਸੈਂਟੇਜ ਜ਼ਿਆਦਾ ਹੋਣੀ ਚਾਹੀਦੀ ਹੈ। ਉੱਥੋਂ ਬਲਾਕ ਸੰਮਤੀ, ਬਲਾਕ ਸੰਮਤੀ ਤੋਂ ਪਿੰਡ ਦੀ ਤਾਂ ਜ਼ਿਆਦਾ ਹੁੰਦੀ ਉਹ ਹੈ, ਕਿਉਂਕਿ ਪਿੰਡ ਤਾਂ ਪੰਚਾਇਤ ਦੀ ਇੱਕ ਇੱਕ ਵੋਟ ਜਿੱਥੋਂ ਮਰਜ਼ੀ ਲੋਕ ਚੱਕ ਕੇ ਲਿਆਉਣ, ਕਿਉਂਕਿ ਉਹ ਮੈਟਰ ਕਰਦੀ।
ਇਹਦੇ 'ਚ ਦੋ ਵੱਡੀਆਂ ਗੱਲਾਂ ਨੇ। ਇੱਕ ਤਾਂ ਓਵਰਆਲ ਲੋਕਾਂ ਦਾ ਜਿਹੜਾ ਡੈਮੋਕ੍ਰੈਟਿਕ ਪ੍ਰੋਸੈਸ ਹੈ, ਜਿਸ ਢੰਗ ਦੀ ਸਿਆਸਤ ਹੋ ਗਈ, ਜਿੱਥੇ ਲੋਕਾਂ ਨੂੰ ਲੱਗਦਾ ਕਿ ਸਿਆਸੀ ਲੀਡਰ ਖੁਦਗਰਜੀ 'ਚ ਆਪਣੇ ਘਰ ਜ਼ਿਆਦਾ ਭਰਦੇ ਨੇ, ਲੋਕਾਂ ਦੇ ਸਰੋਕਾਰਾਂ ਨਾਲ ਤਾਲਮੇਲ ਘੱਟ ਰੱਖਦੇ ਨੇ, ਤਾਂ ਆਪਾਂ ਵੀ ਕੀ ਲੈਣਾ ਉਹਦੇ ਲਈ ਲੜ ਕੇ ਜਾਂ ਉਹਦੇ ਲਈ ਜਾ ਕੇ ਉਸ ਪੱਧਰ ਦੇ ਉੱਤੇ। ਦੂਜਾ, ਇਹ ਤੋਂ ਪਹਿਲਾਂ ਪਾਰਟੀ ਤੰਤਰ ਦੇ ਵਿੱਚ ਜਾਨ ਸੀ, ਵਰਕਰਾਂ ਦੀ ਇੱਕ ਪੁੱਗਤ ਸੀ, ਸੱਦ ਪੁੱਛ ਹੁੰਦੀ ਸੀ ਪਾਰਟੀਆਂ ਦੇ ਅੰਦਰ, ਵਰਕਰ ਆਪ ਵੀ ਭੱਜ ਨੱਠ ਬਹੁਤ ਜ਼ਿਆਦਾ ਕਰਦੇ ਸੀ। ਜਦੋਂ ਦੀ ਚੋਣ ਪ੍ਰਕਿਰਿਆ ਕਨਵਰਟ ਹੋਈ ਹੈ ਮਤਲਬ ਮਨੀ ਤੰਤਰ ਦੇ ਵਿੱਚ, ਕਿ ਪੈਸੇ ਨਾਲ ਤੇ ਆਪਣੇ ਰਿਸ਼ਤੇਦਾਰ ਦੋਸਤ ਮਿੱਤਰਾਂ ਦੇ ਨਾਲ ਚੋਣ ਲੜਨੀ ਹੈ, ਇੱਕ ਚੋਣ ਮਸ਼ੀਨਰੀ ਅਲੱਗ ਟਾਈਪ ਦੀ ਹੋਊਗੀ, ਜਾਂ ਫਿਰ ਇਹੋ ਜਿਹੇ ਬੰਦਿਆਂ ਦਾ ਸਹਾਰਾ ਲੈਣਾ ਕਿ ਸਰਵੇ ਕਰਾ ਲਓ ਕਿਸੇ ਕੰਪਨੀ ਤੋਂ, ਕਿਸੇ ਨੂੰ ਪੁੱਛ ਲਓ ਕੀ ਹੈ ਜੇ ਉਹ, ਇਹਦੀ ਬਜਾਏ ਵਰਕਰ ਨਦਾਰਤ ਨੇ। ਤੇ ਜਦੋਂ ਵਰਕਰ ਤੁਹਾਡੀਆਂ ਪਾਰਟੀਆਂ ਦੇ ਵਿੱਚੋਂ ਉਤਸ਼ਾਹ ਖਤਮ ਹੋ ਜੇ, ਇੱਕ ਜ਼ਮਾਨੇ ਤੱਕ ਵਰਕਰ ਆਪਣੀ ਪਾਰਟੀ ਲਈ, ਆਪਣੇ ਪਾਰਟੀ ਲੀਡਰ ਲਈ ਗੈਰ ਹਾਜ਼ਰੀ 'ਚ ਵੀ ਲੜਦਾ ਦੇਖਿਆ ਜਾਂਦਾ ਸੀ, ਮੇਰੇ ਲੀਡਰ ਨੂੰ ਐ ਕਿਉਂ ਕਹਿਤਾ, ਮੈਨੂੰ ਕਿਉਂ ਕਹਿਤਾ, ਮੇਰੀ ਪਾਰਟੀ ਨੂੰ ਕਿਉਂ ਕਹਿਤਾ। ਅੱਜ ਕੱਲ੍ਹ ਸਭ ਨੂੰ ਇਹ ਲੱਗਿਆ ਹੋਇਆ, ਜਿਹੜੇ ਨਾਲ ਵੀ ਨੇ, ਵੀ ਥੋੜੇ ਬਹੁਤ ਕੰਮ ਕਰਾਉਣ ਲਈ ਨਾਲ ਆ, ਇਮੋਸ਼ਨਲ ਜਿਹੜੀ ਅਟੈਚਮੈਂਟ ਹੈ, ਜਜ਼ਬਾਤੀ ਸਾਂਝ ਪਾਰਟੀਆਂ ਨਾਲੋਂ ਵੀ ਵਰਕਰਾਂ ਦੀ ਟੁੱਟ ਚੁੱਕੀ ਹੈ, ਉਸ ਲੈਵਲ ਤੇ ਨਹੀਂ ਹੈ ਆਮ ਲੋਕਾਂ ਦੀ। ਅੱਗੇ ਅਲਾਈਨਮੈਂਟ ਹੁੰਦੀ ਸੀ ਉਸ ਪੱਧਰ ਦੇ ਉੱਤੇ। ਇਸੇ ਕਰਕੇ ਇੱਕ ਗੱਲ ਇਹ ਵੀ ਹੈ ਕਿ ਪਾਰਟੀਆਂ ਦੇ ਕਹਿਣ ਦੇ ਬਾਵਜੂਦ ਵੀ ਲੋਕ ਬਹੁਤੇ ਲੜਦੇ ਨਹੀਂ ਆ ਆਪਸ ਦੇ ਵਿੱਚ ਪੰਜਾਬ ਦੇ ਵਿੱਚ ਕਦੇ, ਭਾਵੇਂ ਨਿਰਾਸ਼ਤਾ ਦਿਖਾਈ ਦੇ ਰਹੀ ਹੈ। ਸੱਤਾਧਾਰੀ ਧਿਰ ਨੇ ਬਹੁਤ ਕੁਝ ਕੀਤਾ, ਪ੍ਰਸ਼ਾਸਨ ਦਾ ਦਖਲ, ਪੁਲਿਸ ਦਾ ਦਖਲ ਬੜਾ ਆਇਆ ਦਿਖਾਈ ਦਿੱਤਾ, ਪਾਰਟੀਆਂ ਨੇ ਤਾਂ ਕੁਝ ਹੱਦ ਤੱਕ ਰੌਲਾ ਰੂਲਾ ਪਾਇਆ ਕਿ ਸਾਡਾ ਆਮ ਸਧਾਰਨ ਲੋਕ ਨਹੀਂ ਨੇ, ਪਿੰਡਾਂ ਦੀਆਂ ਚੋਣਾਂ ਦੇ ਵਿੱਚ ਲੋਕ ਲੜ ਪੈਂਦੇ ਨੇ ਆਪ ਵੀ ਤੂੰ ਇਹ ਕਿਵੇਂ ਕੀਤਾ, ਅਸੀਂ ਖੜੇ ਆ ਇਸ ਮਾਮਲੇ ਦੇ ਵਿੱਚ। ਤੇ ਦੂਜੀ ਗੱਲ ਇਹ ਵੀ ਇੱਕ ਗੱਲ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ, ਲਗਾਤਾਰ ਇਹਨਾਂ ਵੋਟਾਂ ਨੂੰ ਲੋਕ ਦੇਖਦੇ ਆ ਰਹੇ ਨੇ। ਇਹਦੇ ਚ ਦੇਖਦੇ ਹੋਏ ਉਹ ਕਹਿੰਦੇ ਨੇ ਵੀ ਸਾਨੂੰ ਅਧਿਕਾਰ ਕੀ ਹੈ, ਮਤਲਬ ਜਾਵਾਂਗੇ ਕੀ ਕੰਮ, ਜੇ ਖੜੇ ਹੋਵਾਂਗੇ ਤਾਂ ਖੜੇ ਕਾਹਦੇ ਲਈ ਹੋਵਾਂਗੇ। ਤੁਸੀਂ ਦੇਖੋਗੇ ਕਿ ਜੇ ਰੀਅਲੀ ਇਹਦਾ ਸਰਵੇ ਹੋਊਗਾ, ਜੇ ਕੈਂਡੀਡੇਟ ਦੇ ਕੱਲੇ ਕੱਲੇ ਦਾ ਪ੍ਰੋਫਾਈਲ ਦੇਖ ਲਿਆ ਜਾਵੇ ਇਹ ਤੋਂ ਬਾਅਦ, ਤਾਂ ਇਹ ਪਤਾ ਲੱਗੂਗਾ ਕਿ ਬਹੁਤ ਸਾਰੇ ਕੈਂਡੀਡੇਟ ਧੱਕੇ ਧੁੱਕੇ ਨਾਲ ਹੀ ਇਧਰੋਂ ਉਧਰੋਂ ਲਿਆ ਕੇ ਖੜੇ ਕੀਤੇ ਨੇ, ਆਪ ਲੜਨ ਲਈ ਬਹੁਤੇ ਤਿਆਰ ਨਹੀਂ ਸੀ ਕਿਸੇ ਵੀ ਪਾਰਟੀ ਦੇ। ਉਹਨਾਂ ਨੂੰ ਇਹ ਹੈ ਵੀ ਹਰੇਕ ਚੋਣ 'ਚ ਅੱਜ ਕੱਲ੍ਹ 5-10 ਲੱਖ ਰੁਪਈਆ ਲਵਾ ਤਾਂ ਦਿੰਦੇ ਨੇ, ਪਰ ਜੇ ਖੱਟਣ ਖਾ ਪਾਉਣ ਨੂੰ ਕੁਝ ਨਹੀਂ, ਨਾ ਰੁਤਬਾ ਹੈ, ਨਾ ਪੈਸਾ ਵਾਪਸ ਆਉਣਾ ਹੈ, ਨਾ ਕੁਝ ਹੋਰ ਹੋਣਾ ਹੈ, ਫਿਰ ਕਾਹਨੂੰ ਐਵੇਂ ਵਾਧੂ ਆਪਾਂ ਪੰਗੇ 'ਚ ਪਈਏ ਇਸ ਸਾਰੇ ਮਾਹੌਲ ਦੇ ਵਿੱਚ। ਜਦੋਂ ਤੋਂ ਇਹ ਆਇਆ, ਮਤਲਬ PRI ਜਿਹਨੂੰ 73ਵੀਂ ਸੋਧ ਮੁਤਾਬਕ ਹੱਕ ਮਿਲੇ ਨੇ ਪੰਚਾਇਤੀ ਰਾਜ ਇੰਸਟੀਟਿਊਸ਼ਨ ਨੂੰ, ਉਦੋਂ ਤੋਂ ਲੋਕਾਂ ਨੂੰ ਲੱਗਦਾ ਸੀ ਵੀ ਹੱਕ ਮਿਲਣਗੇ ਹੌਲੀ ਹੌਲੀ। ਪਹਿਲੀ ਵਾਰ ਤਾਂ ਬਹੁਤ ਜ਼ਿਆਦਾ ਪੋਲਿੰਗ ਹੋਈ, ਜੇ ਉਦੋਂ ਬਾਅਦ ਲਗਾਤਾਰ ਆਪਾਂ ਗੱਲ ਕਰਦੇ ਹਾਂ, ਲਗਾਤਾਰ ਘਟ ਰਹੀ ਹੈ ਇਹ ਪਰਸੈਂਟੇਜ। ਹੁਣ ਨਹੀਂ ਹੈ ਵੀ ਐਤਕੀ ਘਟੀ ਹੈ ਬਹੁਤ ਜ਼ਿਆਦਾ, ਐਤਕੀ ਤਾਂ ਕਾਫੀ ਉਹ ਘਟੀ ਹੈ, 50% ਤੋਂ ਘੱਟ ਘੱਟ ਵੋਟਾਂ ਪੈਣ ਪੇਂਡੂ ਖੇਤਰ 'ਚ, ਇਹ ਨਮੋਸ਼ੀ ਵਾਲੀ ਗੱਲ ਹੋਣੀ ਚਾਹੀਦੀ ਹੈ। ਪਿਛਲੀਆਂ ਚੋਣਾਂ ਦੇ ਵਿੱਚ 58% ਵੋਟ ਪੋਲ ਹੋਈ ਸੀ ਜਿਹੜੀਆਂ 2018 ਸੀ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਐਵਰੇਜ, ਤੇ ਉਦੋਂ ਪਹਿਲਾਂ ਜਿਹੜੀਆਂ 2013 ਚ ਹੋਈਆਂ ਸੀ ਉੱਥੇ 63% ਵੋਟ ਪੋਲ ਹੋਈ ਸੀ। 2013 ਤੋਂ ਪਹਿਲਾਂ ਵਾਲੀਆਂ 'ਚ 68% ਵੋਟ ਪੋਲ ਹੋਈ ਸੀ। ਮਤਲਬ ਪਹਿਲਾਂ ਲੋਕਾਂ ਦੀ ਇੱਕ ਉਮੀਦ ਬਣੀ ਹੋਈ ਸੀ ਤੇ ਬਾਕੀ ਦੀਆਂ ਚੀਜ਼ਾਂ ਸੀ, ਪਾਰਟੀਆਂ ਦਾ ਵੀ ਕਿਰਦਾਰ ਇੰਨਾ ਜ਼ਿਆਦਾ ਹੀਜ ਪਿਆਜ ਨੰਗਾ ਨਹੀਂ ਸੀ ਹੋਇਆ, ਇਸ ਲਈ ਲੋਕ ਹੌਲੀ ਹੌਲੀ, ਇਹ ਓਵਰਆਲ ਗਿਰਾਵਟ ਹੈ, ਇੱਕ ਪ੍ਰੋਸੈਸ ਹੈ। ਜੇ ਇੱਕ ਅੱਧੀ ਵਾਰੀ ਘੱਟ ਪਏ ਜੇ ਉਹ ਓਨਾ ਖਤਰਨਾਕ ਨਹੀਂ ਹੁੰਦਾ, ਖਤਰਨਾਕ ਟ੍ਰੈਂਡ ਹੁੰਦਾ ਜਿਹੜੇ ਟ੍ਰੈਂਡ ਦੇ ਵਿੱਚ ਇਹਨਾਂ ਵੋਟਾਂ ਦੇ ਵਿੱਚ ਲਗਾਤਾਰ ਲਗਾਤਾਰ ਲੋਕਾਂ ਦੇ ਵਿੱਚ ਗਿਰਾਵਟ ਆ ਰਹੀ ਹੈ। ਮਤਲਬ ਲੋਕਾਂ ਦਾ ਜਿਹੜਾ ਪਤਾ ਹੀ ਨਹੀਂ ਲੱਗਦਾ ਵੀ ਚੋਣਾਂ ਹੋ ਰਹੀਆਂ ਨੇ ਕਿ ਨਹੀਂ, ਉਹੀ 5-7 ਬੰਦੇ ਫਿਰ ਰਹੇ ਨੇ ਕਿਸੇ ਪਿੰਡ 'ਚ ਜਾ ਕੇ ਕਹਿ ਰਹੇ ਨੇ, ਜਾਂ ਕੈਂਡੀਡੇਟ ਆਪ ਫਿਰ ਰਿਹਾ ਜਾਂ ਉਹਦੇ ਨਿੱਜੀ ਬੰਦੇ ਫਿਰ ਰਹੇ ਨੇ। ਕੁਝ ਖਾਸ ਥਾਵਾਂ ਤੇ ਪਾਰਟੀਆਂ ਦਿਖਾਈ ਦਿੰਦੀਆਂ ਨੇ ਜਿਹੜੇ ਵੱਡੇ ਲੀਡਰ ਨੇ, ਜਿੱਥੇ ਟਕਰਾਅ ਹੈ, ਜਿੱਥੇ ਬਾਕੀ ਹੈ। ਇਹ ਵੀ ਇੰਨਾ ਕੁ ਤਾਂ ਦਿਖਾਈ ਦਿੱਤਾ ਜਿਹੜਾ ਮੇਰੇ ਖਿਆਲ ਹੈ ਲੀਡਰਾਂ ਦੀ, ਕਿਉਂਕਿ 27 ਨੇੜੇ ਆ ਗਈ ਹੈ, ਉਹਨਾਂ ਪੋਲੀਟੀਕਲ ਧਿਰਾਂ ਨੂੰ ਇਹ ਲੱਗਦਾ ਵੀ ਆਪਣੇ ਕੇਡਰ ਨੂੰ ਜੇ ਸਰਗਰਮ ਨਾ ਕੀਤਾ ਤਾਂ 27 ਦੇ ਵਿੱਚ ਉਸ ਪੱਧਰ ਦੇ ਉੱਤੇ ਗੱਲ ਨਹੀਂ ਹੋਈ। ਜਾਂ ਦੂਜੀ ਗੱਲ ਕੇਵਲ ਇੰਨਾ ਕੁ ਹੈ, ਜਿਹੜੇ ਬੰਦਿਆਂ ਨੇ ਅਸੈਂਬਲੀ ਲੜਨੀ ਹੈ ਉਹਨਾਂ ਬੰਦਿਆਂ ਨੇ ਆਪੋ ਆਪਣੇ ਢੰਗ ਨਾਲ ਥੋੜੀ ਜਿਹੀ ਤਿਆਰੀ ਕੀਤੀ ਹੈ ਵੀ ਆਪਣੇ ਬੰਦਿਆਂ ਨੂੰ ਨਾਲ ਲਾ ਲਈਏ ਹੁਣ ਤੋਂ ਲੈ ਕੇ। ਇਹ ਕੋਈ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਲਈ ਚੋਣ ਨਹੀਂ ਹੈ, ਇਹ ਚੋਣ ਲੜੀ ਗਈ ਹੈ ਅਸੈਂਬਲੀ ਵਾਸਤੇ ਲੜੀ ਜਾਂਦੀ ਹੈ। ਉਹਨਾਂ ਅਸੈਂਬਲੀ ਦੇ ਵਾਸਤੇ ਬੰਦੇ ਟੀਮ ਤਿਆਰ ਕਰਨ ਦੇ ਵਾਸਤੇ ਕਿ ਸਾਡੇ ਲਈ ਇਹ ਟੀਮ ਕੰਮ ਕਰੂਗੀ ਅੱਗੇ, ਜੇ ਧੜੇਬੰਦੀ ਇਸ ਲੈਵਲ ਤੇ ਪੈਦਾ ਹੋ ਜੇ। ਹੁਣ ਵੱਡਾ ਸਵਾਲ ਇਹ ਹੈ, ਜੇ ਡੈਮੋਕ੍ਰੇਸੀ 'ਚ ਯਕੀਨ ਬੁਝਾਉਣਾ ਹੋਵੇ ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹੀ ਹੈ ਕਿ ਪਾਰਟੀ ਤੰਤਰ ਨੂੰ ਪਾਰਟੀਆਂ ਦੇ ਅੰਦਰ ਇਹਨੂੰ ਸੁਧਾਰਨਾ ਪਏਗਾ, ਇਹਦੀ ਭਰੋਸੇਯੋਗਤਾ ਬਹਾਲ ਕਰਨੀ ਪਏਗੀ ਕਿ ਨਹੀਂ ਜੇ ਅਸੀਂ ਲੜ ਰਹੇ ਹਾਂ ਤਾਂ ਸਾਡੀ ਪਾਰਟੀ ਕੋਈ ਚੰਗਾ ਕੰਮ ਕਰ ਰਹੀ ਹੈ, ਪਾਰਟੀ ਦੇ ਵਿੱਚ ਮੇਰੀ ਵੀ ਕੋਈ ਬੁੱਕਤ ਹੈ, ਵਰਕਰਾਂ ਦੀ ਬੁੱਕਤ ਦਾ ਜਿਹੜਾ ਸਵਾਲ ਹੈ ਉਹ ਕਾਇਮ ਕਰਨਾ ਪਏਗਾ। ਦੂਜਾ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ 'ਚ ਜਿਹੜੇ ਬੰਦੇ ਚੁਣ ਕੇ ਜਾਂਦੇ ਨੇ ਉਹਨਾਂ ਨੂੰ ਉਹ ਅਧਿਕਾਰ ਵੀ ਤਾਂ ਟ੍ਰਾਂਸਫਰ ਕਰਨੇ ਪੈਣਗੇ। ਉਹਨਾਂ ਨੂੰ ਇਹ ਯਕੀਨ ਤਾਂ ਹੋਵੇ ਮੈਂ ਜੇ ਜਾਊਂਗਾ ਉੱਥੇ ਕੀ ਕਰੂੰਗਾ, ਮੇਰਾ ਰੋਲ ਕੀ ਹੋਏਗਾ। ਨਾ ਕੇਵਲ ਉਹ ਅਧਿਕਾਰ ਟ੍ਰਾਂਸਫਰ ਕਰਨੇ ਨੇ ਪੰਜਾਬ ਸਰਕਾਰ ਨੇ ਕਿ ਜ਼ਿਲ੍ਹਾ ਪ੍ਰੀਸ਼ਦ ਦਾ ਬਣਦੇ ਜਿਹੜੇ ਅਧਿਕਾਰ ਨੇ, ਚਾਹੇ ਉਹ 29 ਵਿਭਾਗ ਨੇ, ਚਾਹੇ ਉਹ ਮਤਲਬ ਕਰਮਚਾਰੀਆਂ ਦਾ ਕੰਟਰੋਲ ਹੈ, ਚਾਹੇ ਉਹ ਫਾਈਨਾਂਸ ਹੈ, ਵਿੱਤ ਡਾਇਰੈਕਟ ਜੇਕਰ ਜਾਂਦਾ ਹੈ। ਔਰ ਇਹਦੇ ਨਾਲ ਨਾਲ ਸਗੋਂ ਇੱਕ ਇਹਨਾਂ ਬੰਦਿਆਂ ਦੀ ਸਿਖਲਾਈ ਦੀ ਵੀ ਲੋੜ ਹੈ।
ਤਾਂ ਕਿ ਉਹਨਾਂ ਨੂੰ ਆਪ ਪਤਾ ਹੋਵੇ ਕਿ ਹਾਂ ਸਾਡੇ ਇਹ ਹੱਕ ਹੈਗੇ ਨੇ, ਇਹਨਾਂ ਹੱਕਾਂ ਲਈ ਲੜਨਾ ਹੁੰਦਾ, ਇਹਨਾਂ ਹੱਕਾਂ ਨੂੰ ਵਰਤਣਾ ਹੁੰਦਾ। ਅਸੀਂ ਜੋ ਅੱਜ ਸਾਡੇ ਕੋਲ ਅਧਿਕਾਰ ਨੇ ਉਸ ਮੀਟਿੰਗ 'ਚ ਅਸੀਂ ਉਹ ਵੀ ਵਰਤ ਸਕਦੇ ਹਾਂ। ਹੁਣ ਜਿੰਨੇ ਬੰਦੇ ਸਾਡੇ ਬੰਦੇ ਖੜੇ ਨੇ ਪਾਰਟੀਆਂ ਦੇ, ਉਹਨਾਂ ਨੂੰ ਤਾਂ ਆਪ ਵੀ ਨਹੀਂ ਪਤਾ ਵੀ ਜੇ ਮੈਂ ਜਾਊਂਗਾ ਤਾਂ ਕੀ ਕਰ ਸਕਦਾ। ਅਜੇ ਵੀ ਇੱਕ ਹੱਦ ਤੱਕ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਰੋਲ ਨਿਭਾ ਸਕਦੀ ਹੈ ਜੇਕਰ ਉਹਨਾਂ ਨੂੰ ਜਾਣਕਾਰੀ ਹੋਵੇ, ਜਾਗਰੂਕਤਾ ਹੋਵੇ। ਪਰ ਜਾਗਰੂਕਤਾ ਲਈ ਤੁਸੀਂ ਦੱਸੋ, ਇੱਕ ਵੀ ਪਾਰਟੀ ਦੇਖਦੇ ਹੋ ਜਿਹਨੇ ਕੰਮ ਕੀਤਾ ਹੋਵੇ, ਵਰਕਰਾਂ ਨੂੰ, ਲੋਕਾਂ ਨੂੰ ਅਵੇਅਰ ਕੀਤਾ ਹੋਵੇ, ਜਾਂ ਕੋਈ ਹੋਰ ਧੜਾ ਜਾਂ ਕੋਈ ਹੋਰ ਧਿਰ ਨਹੀਂ ਹੈ। ਇਹ ਸਭ ਤੋਂ ਬੜਾ ਚਾਂਸ ਨੇ, ਬੜੀਆਂ ਗੱਲਾਂ ਨੇ ਜਿਹੜੀਆਂ ਨਿਰਾਸ਼ਤਾ ਵੱਲ ਲੈ ਕੇ ਜਾਣਗੀਆਂ। ਜੇ ਲੋਕਾਂ ਦੀ ਵੋਟਾਂ ਚੋਂ ਹੀ ਨਿਰਾਸ਼ਤਾ ਹੋ ਗਈ ਤਾਂ ਡੈਮੋਕ੍ਰੇਸੀ ਦਾ ਤਾਂ ਮਤਲਬ ਕੋਈ ਹੈ ਨਹੀਂ ਹੈ। ਡੈਮੋਕ੍ਰੇਸੀ ਤਾਂ ਪਹਿਲਾਂ ਹੀ ਘਟਦੀ ਜਾ ਰਹੀ ਹੈ। ਲੋਕਾਂ ਦੇ ਬੋਲਣ ਤੇ ਤੁਸੀਂ ਪਾਬੰਦੀ ਲਾ ਰਹੇ ਹੋ, ਉਹਨਾਂ ਦੇ ਧਰਨੇ ਦੇਣ ਤੇ ਤੁਸੀਂ ਪਾਬੰਦੀ ਲਾ ਰਹੇ ਹੋ, ਹੋਰ ਕਿੰਨੇ ਥਾਂ ਨੇ ਫਿਰ ਤੁਸੀਂ ਉਹੀ ਗੱਲ ਕਰ ਰਹੇ ਹੋ ਔਰ ਪਰਚੇ ਦਰਜ ਕਰ ਦਿੰਦੇ ਹੋ ਜੇ ਕੋਈ ਆਪਣੀ ਰੋਜੀ ਰੋਟੀ ਲਈ ਗੱਲ ਕਰ ਰਿਹਾ। ਇਹ ਸਾਰਾ ਕੁਝ ਤਾਂ ਕਰ ਹੀ ਰਹੇ ਹੋ। ਲਾ ਪਾ ਕੇ ਇੱਕ ਚੋਣ ਬਚੀ ਸੀ, ਚੋਣ ਦੇ ਵਿੱਚ ਵੀ ਤੁਸੀਂ ਦੇਖੋ ਕਿ ਅੱਜ ਇੱਕ ਗੱਲ ਇਹ ਵੀ ਐਤਕੀ ਵੱਡਾ ਐਲੀਗੇਸ਼ਨ ਲੱਗਿਆ ਕਿ ਜਿਹੜਾ ਚੋਣ ਕਮਿਸ਼ਨ ਹੈ ਸੂਬੇ ਦਾ, ਪ੍ਰਤਾਪ ਬਾਜਵਾ ਨੇ ਵੀ, AKALI DAL ਨੇ ਵੀ ਇਹ ਲਾਇਆ ਕਿ ਚੋਣ ਕਮਿਸ਼ਨ ਬਿਲਕੁਲ ਡਿਫੰਕਟ ਚੋਣ ਕਮਿਸ਼ਨ ਹੈ, ਉਹਨੇ ਕੰਮ ਹੀ ਨਹੀਂ ਕੀਤਾ ਆਪਣਾ, ਚਾਹੇ ਉਹ ਪਟਿਆਲੇ ਪੁਲਿਸ ਵਾਲਾ ਕੇਸ ਹੋਵੇ, ਚਾਹੇ ਜਿੰਨੇ ਵੀ ਮਰਜ਼ੀ ਕੇਸ ਹੋਵੇ। ਤੇ ਤੁਸੀਂ ਜਦੋਂ ਕੋਈ ਕੰਮ ਹੀ ਨਹੀਂ ਕਰ ਰਹੇ ਤਾਂ ਲੋਕਾਂ ਨੂੰ ਯਕੀਨ ਕਿਵੇਂ ਬੁੱਝੂ ਕਿ ਨਿਰਪੱਖ ਚੋਣ ਹੋ ਰਹੀ ਹੈ ਜਾਂ ਸਵੱਛ ਚੋਣ ਹੋ ਰਹੀ ਹੈ? ਹਾਈ ਕੋਰਟ ਨੇ ਫਟਕਾਰ ਲਾਈ। ਇੱਥੋਂ ਵਾਲੇ ਚੋਣ ਕਮਿਸ਼ਨ ਦੇ ਮਗਰ ਇਹ ਪਏ ਹੋਏ ਨੇ ਵਿਰੋਧੀ ਧਿਰਾਂ, ਦਿੱਲੀ ਵਾਲੇ ਦੇ ਮਗਰ ਪਤਾ ਹੀ ਹੈ ਕਿ ਵੋਟ ਚੋਰੀ ਦੇ ਸਵਾਲ ਤੇ ਕਾਂਗਰਸ ਨੇ ਵੱਡੀ ਰੈਲੀ ਕੱਲ੍ਹ ਕਰਕੇ ਤੇ ਉਹ ਉਧਰ ਨੂੰ ਕਿਹਾ ਵੀ ਇਹ ਤਿੰਨਾਂ ਦਾ ਨਾਂ ਲੈ ਲੈ ਕੇ ਇਹ ਦੋਹਰਾ ਇੱਕ ਕੰਮ ਚੱਲ ਰਿਹਾ। ਜਦੋਂ ਜਿਹੜੇ ਰੈਫਰੀ ਨੇ ਉਹ ਨਿਰਪੱਖ ਨਾ ਰਹਿਣ, ਉਹ ਐਕਟਿਵ ਨਾ ਹੋਣ, ਆਪਣੀ ਜ਼ਿੰਮੇਵਾਰੀ ਨਾ ਨਿਭਾਉਣ, ਤਾਂ ਵੀ ਲੋਕ ਡਿਮੋਰਲਾਈਜ਼ ਹੁੰਦੇ ਨੇ। ਤਾਂ ਵੀ ਜਿਹੜਾ ਖਿਡਾਰੀ ਹੈ ਜਾਂ ਜਿਹੜਾ ਦਰਸ਼ਕ ਹੈ ਉਹ ਦੋਨੋਂ ਡਿਮੋਰਲਾਈਜ਼ ਹੋ ਕੇ ਚਲੇ ਜਾਂਦੇ ਨੇ, ਫੇਰ ਕੁਝ ਨਹੀਂ ਹੈ, ਆਪਾਂ ਰਹਿਣ ਦਿੰਦੇ ਹਾਂ। ਇਸ ਕਰਕੇ ਵੋਟ ਪ੍ਰੋਸੈਸ ਨੂੰ ਜੇ ਬਿਹਤਰ ਬਣਾਉਣਾ ਹੈ ਤਾਂ ਬਹੁਤ ਸਾਰੇ ਸੁਧਾਰਾਂ ਦੀ ਤੇ ਬਹੁਤ ਸਾਰੇ ਤਰੀਕਾਕਾਰ ਦੀ ਲੋੜ ਪਈ।
ਬਿਲਕੁਲ, ਉਹ ਸੁਧਾਰ ਜ਼ਰੂਰੀ ਹੈ ਤਾਂ ਕਿ ਵੋਟਰ ਇਸ ਵਿਸ਼ਵਾਸ ਨਾਲ ਆਵੇ ਕਿ ਮੈਂ ਜਿੱਥੇ ਵੋਟ ਪਾਉਣੀ ਚਾਹੁੰਦਾ ਆਪਣੀ ਆਜ਼ਾਦੀ ਨਾਲ ਵੋਟ ਪਾ ਸਕਾਂ। ਚਲੋ ਅੱਗੇ ਵਧੀਏ। ਸਰਦਾਰ ਹਮੀਰ ਸਿੰਘ ਜੀ, ਪੰਜਾਬ ਸਰਕਾਰ ਸਭ ਤੋਂ ਵੱਡਾ ਆਪਣਾ ਜਿਹੜੀ ਪ੍ਰਾਪਤੀ ਦੱਸਦੀ ਹੈ, ਉਹ ਦੱਸਦੀ ਹੈ ਮੁਫਤ ਬਿਜਲੀ, ਕਿ ਅਸੀਂ ਲੋਕਾਂ ਨੂੰ ਮੁਫਤ ਬਿਜਲੀ ਦੀ ਸਹੂਲਤ ਦਿੱਤੀ ਹੋਈ ਹੈ। ਦੂਸਰੇ ਪਾਸੇ ਜਿਹਨੇ ਬਿਜਲੀ ਦੇਣੀ ਹੈ ਉਹਦਾ ਭਾਰ ਤਾਰ ਨਹੀਂ ਹੁੰਦਾ, ਉਹਦਾ ਜਾਂ ਵਜਨ ਚੱਕ ਨਹੀਂ ਹੁੰਦਾ। ਕਹਿੰਦੇ ਬਕਾਇਆ ਵੱਧਦਾ ਜਾ ਰਿਹਾ ਜੀ ਪਾਵਰਕੌਮ ਦਾ, ਕਿ ਉਹਦਾ ਬਕਾਇਆ ਉਹਦੀਆਂ ਜ਼ਮੀਨਾਂ ਵੇਚ ਕੇ ਤਾਰਨਗੇ ਜਾਂ ਉਹ ਜ਼ਮੀਨਾਂ ਕਿਸੇ ਹੋਰ ਕੰਮ ਲਈ ਵੇਚਣੀਆਂ, ਉਹ ਵੀ ਵੇਚ ਰਹੇ ਹੋ ਤੇ ਪਾਵਰਕੌਮ ਵੈਸੇ ਵੀ। ਇਹ ਸਵਾਲ ਜਿਹੜਾ ਵੱਡਾ ਹੁੰਦਾ ਜਾ ਰਿਹਾ, ਕੀ ਸਰਕਾਰ ਦੇ ਪ੍ਰਤੀ, ਸਰਕਾਰ ਦੀ ਇਹਦੇ ਪ੍ਰਤੀ ਕੋਈ ਫਿਕਰਮੰਦੀ ਹੈਗੀ ਹੈ ਜੀ?
ਇਹ ਓਵਰਆਲ ਵੱਡਾ ਮਸਲਾ ਹੈ ਫਾਈਨਾਂਸ ਦਾ, ਕਿ ਜਿਹੜੀ ਗੱਲ ਨੂੰ ਜਿਸ ਢੰਗ ਨਾਲ ਵਰਤਿਆ ਜਾ ਰਿਹਾ, ਖਜ਼ਾਨਿਆਂ ਨੂੰ ਉਡਾਇਆ ਜਾ ਰਿਹਾ ਆਪਣੇ ਤਰੀਕਿਆਂ ਦੇ ਨਾਲ, ਇਹ ਬਹੁਤ ਖਤਰਨਾਕ ਹੁੰਦਾ ਹੈ। ਪੰਜਾਬ ਓਵਰਆਲ ਤੁਸੀਂ ਦੇਖੋ ਕਿ ਹੁਣ ਮਾਰਚ ਆ ਜਾਣਾ, 31 ਮਾਰਚ ਤੱਕ ਇਹਨਾਂ ਦਾ ਟਾਰਗੇਟ ਹੈ 4,17,000 ਕਰੋੜ ਦੇ ਕਰਜ਼ੇ ਦਾ ਹੋ ਜਾਣਾ, ਸ਼ਾਇਦ ਇਹ ਤੋਂ ਵੱਧ ਹੀ ਜਾਵੇ, ਘਟਣ ਦੀ ਤਾਂ ਚਾਂਸ ਹੈ ਨਹੀਂ। ਹੁਣ ਜਦੋਂ ਸਰਕਾਰ ਕਰਜ਼ਾਈ ਹੈ ਟੋਟਲ, ਆਮਦਨ ਕਿੱਥੋਂ ਆਵੇ? ਆਮਦਨ ਆ ਨਹੀਂ ਰਹੀ। ਇੱਕ ਪਾਸੇ ਤਾਂ ਇਹ ਕਹੀ ਜਾਂਦੇ ਨੇ GST ਇੰਨੀ ਵੱਧ ਗਈ, ਇੰਨੀ ਵੱਧ ਗਈ, ਦੂਜੇ ਪਾਸੇ ਰੋਂਦੇ ਵੀ ਦਿਖਾਈ ਦੇ ਰਹੇ ਨੇ। ਦੂਜੇ ਪਾਸੇ ਕਹਿੰਦੇ ਨੇ 50,000 ਕਰੋੜ ਦਾ ਘਾਟਾ ਪੈ ਗਿਆ ਸਾਨੂੰ, ਕੇਂਦਰ ਨੇ ਨਹੀਂ ਦਿੱਤਾ ਜਿਹੜਾ ਸਾਨੂੰ GST ਤੋਂ ਵਾਧੂ ਆਉਣਾ ਸੀ। ਇਹਦਾ ਮਤਲਬ ਜੇ 50,000 ਕਰੋੜ ਦਾ ਹੁਣ ਤੱਕ ਘਾਟਾ ਪੈ ਗਿਆ 4 ਸਾਲ ਦੇ ਵਿੱਚ, ਤਾਂ ਫਿਰ ਹੋਰ ਕਿੱਥੋਂ ਰੈਵਨਿਊ ਪੈਦਾ ਕਰਨਾ ਸੀ? ਪਹਿਲਾਂ ਤਾਂ ਇਹ ਕਹੀ ਗਏ ਨੇ 20,000 ਕਰੋੜ ਰੇਤੇ ਚੋਂ ਆ ਜਾਊਗਾ, 20,000 ਕਰੋੜ ਰੁਪਈਆ ਸ਼ਰਾਬ ਵਾਲੇ ਆਬਕਾਰੀ ਚੋਂ ਆ ਜਾਊਗਾ, ਇਹ ਤਾਂ ਅਸੀਂ ਕਰੀ ਬੈਠੇ ਆ ਜੀ ਮਾਮਲਾ ਸਾਰਾ, ਸਾਨੂੰ ਪਤਾ ਅਸੀਂ ਕਿਵੇਂ ਕਰਨਾ। KEJRIWAL ਤਾਂ ਜੀ ਜਾਣਕਾਰ ਹੈ ਜੀ, ਉਧਰੋਂ ਆਇਆ ਇਨਕਮ ਟੈਕਸ ਚੋਂ, ਫਲਾਨਾ ਫਲਾਨੇ ਚੋਂ ਆਇਆ। ਉਹ ਜਿਹੜਾ ਟਰਪਲ ਹੁੰਦੇ ਨੇ ਮਾਰਨੇ, ਉਹਦੇ ਨਾਲ ਕੰਮ ਨਹੀਂ ਚੱਲਦਾ। ਤੁਹਾਨੂੰ ਬਾਰ-ਬਾਰ ਜਾਂ ਕੁਝ ਵੇਚਣਾ ਪੈਂਦਾ, ਜਾਂ ਕੁਝ ਗਹਿਣੇ ਰੱਖਣਾ ਪੈਂਦਾ, ਜਾਂ ਨਵਾਂ ਕਰਜ਼ਾ ਕਿਸੇ ਹੋਰ ਰੂਪ ਚ ਲੈਣਾ ਪੈ ਰਿਹਾ ਕੰਮ ਚਲਾਉਣ ਵਾਸਤੇ। ਦੂਜੇ ਪਾਸੇ ਤੁਸੀਂ ਸਬਸਿਡੀ ਦਾ ਬੋਝ ਹੋਰ ਵੱਧ ਗਿਆ। 300 ਯੂਨਿਟ ਸਭ ਨੂੰ ਬਿਜਲੀ ਫ੍ਰੀ ਹੋਊਗੀ, ਇਹ ਕਿਸੇ ਦੀ ਮੰਗ ਨਹੀਂ ਸੀ। ਜਿਹੜੇ ਵੱਡੇ ਬੰਦੇ ਨੇ ਜਾਂ ਜਿਨ੍ਹਾਂ ਦੇ ਕੋਲ ਬਹੁਤ ਸਾਰਾ ਪੈਸਾ ਹੈ, ਬਹੁਤ ਸਾਰੀਆਂ ਚੀਜ਼ਾਂ ਨੇ, ਉਹਨਾਂ ਨੂੰ ਵੀ ਕਾਹਦੇ ਲਈ ਮਾਫ ਕਰਨਾ? ਗਰੀਬ ਨੂੰ ਮਾਫ ਕਰਤਾ ਠੀਕ ਹੈ, ਜਿਹੜੇ ਬੰਦੇ ਨਹੀਂ ਪੇ ਕਰ ਸਕਦੇ, ਜਿਨ੍ਹਾਂ ਦੀ ਉਹਨਾਂ ਦੀ ਵਰਤੋਂ ਵੀ ਬਹੁਤ ਥੋੜੀ ਹੈ ਤੇ ਆਪਣੇ ਤਰੀਕੇ ਨਾਲ ਗੱਲ ਕਰਦੇ। ਹੁਣ ਸਗੋਂ ਉਲਟਾ ਹੋ ਜਾਂਦਾ ਹੈ। ਬਹੁਤ ਸਾਰਾ ਸੈਕਸ਼ਨ ਇਹੋ ਜਿਹਾ ਸੀ ਜਿਨ੍ਹਾਂ ਦੇ 300 ਯੂਨਿਟ ਮੱਚਦੀ ਨਹੀਂ ਸੀ, ਉਹ ਕਹਿੰਦੇ 300 ਤਾਂ ਲਾਓ, ਦੇਖ ਦੇਖ ਰਹਿੰਦੇ ਨੇ ਵੀ ਚੱਲ ਆਹ ਤਾਂ ਰਹੇ ਹੀ ਕੱਚ ਹੈ ਜੀ, ਹੋਰ ਵੀ ਲਾ ਲਓ, ਹੋਰ ਵੀ ਕਰ ਲਓ। ਇੱਕ ਤਾਂ ਉਧਰ ਨੂੰ ਤੋਰ ਦਿਓ ਤੁਸੀਂ, ਦੂਜਾ ਉਹ ਪੈਸਾ ਨਹੀਂ ਆਉਂਦਾ ਪਾਵਰਕਾਮ। ਹੁਣ ਜੇ ਤੁਸੀਂ ਐਲਾਨ ਕਰਤਾ ਸਾਰੀਆਂ ਬਿਜਲੀ ਮਾਫੀ ਦਾ, ਇਸੇ ਢੰਗ ਨਾਲ ਖੇਤੀਬਾੜੀ ਵਾਲੀ ਤੇ ਵੀ ਇਹ ਰੌਲਾ ਪੈਂਦਾ ਕਿ ਖੇਤੀਬਾੜੀ 'ਚ ਵੀ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੈ। ਬਹੁਤ ਕਿਸਾਨ ਵੀ ਇਹੋ ਜਿਹੇ ਨੇ ਜਿਹੜੇ ਨਾਲ ਆੜ੍ਹਤੀਏ ਵੀ ਨੇ, ਜਿਨ੍ਹਾਂ ਦੇ ਨਾਲ ਹੋਰ ਕੰਮ ਵੀ ਨੇ ਤੇ ਨਾਲ ਮੋਟੀਆਂ ਜ਼ਮੀਨਾਂ ਨੇ ਵੱਡੀਆਂ, ਔਰ ਉਹਨਾਂ ਨੂੰ ਤਾਂ ਰਿਆਇਤ ਤੋਂ ਮੁਕਤ ਕੀਤਾ ਜਾ ਸਕਦਾ ਤੇ ਦੂਜੇ ਲੋਕਾਂ ਨੂੰ ਸਗੋਂ ਦਿੱਤਾ ਜਾ ਸਕਦਾ ਜਿਹੜੇ ਬੰਦੇ ਬਹੁਤ ਛੋਟੇ ਕਿਸਾਨ ਨੇ। ਸਗੋਂ ਇਹੋ ਜਿਹੇ 'ਚ ਹੋਰ ਕਿਸਾਨ ਰਹਿ ਜਾਂਦੇ ਨੇ ਜਿਹੜੇ ਛੋਟੇ ਨੇ, ਜਿਨ੍ਹਾਂ ਕੋਲ ਇੱਕ ਵੀ ਮੋਟਰ ਨਹੀਂ ਹੈ, ਇਕੱਲੇ ਡੀਜ਼ਲ ਇੰਜਣ ਤੇ ਹੀ ਪਾਲਦੇ ਨੇ, ਬਹੁਤ ਥੋੜੀ ਫਸਲ ਹੈ, ਉਹਨਾਂ ਨੂੰ ਤਾਂ ਸਬਸਿਡੀ ਤੋਂ ਬਿਲਕੁਲ ਹੀ ਵਾਂਝੇ ਹੋ ਗਏ। ਇੱਕ ਤਰਕਸੰਗਤ ਅਪਰੋਚ ਹੋਣੀ ਚਾਹੀਦੀ ਹੈ। ਫਿਰ ਤੁਸੀਂ ਇੰਡਸਟਰੀ ਨੂੰ ਵੀ ਸਬਸਿਡੀ ਦਿੱਤੀ ਹੋਈ ਹੈ ਇਹਦੇ 'ਚ 5 ਰੁਪਏ ਪਰ ਯੂਨਿਟ ਦੇ ਲਿਹਾਜ਼ ਦੇ ਨਾਲ। ਇਸ ਕਰਕੇ ਇਹ ਜਿਹੜੀ ਲਗਭਗ 20,000 ਕਰੋੜ ਦੇ ਨੇੜੇ ਚਲੀ ਜਾਂਦੀ ਹੈ ਜਿਹੜੀ ਪਾਵਰ ਦੀ ਸਬਸਿਡੀ ਹੈ। 10,400 ਕਰੋੜ ਤੋਂ ਵੱਧ ਦਾ ਤਾਂ ਜਿਹੜੀ ਹੈ ਖੇਤੀ ਦੀ ਸਬਸਿਡੀ।
ਲਗਭਗ 7000 ਕਰੋੜ ਦੇ ਨੇੜੇ ਤੇੜੇ ਚਲੀ ਜਾਂਦੀ ਹੈ ਬਿਜਲੀ ਪੇਂਡੂ ਘਰਾਂ ਨੂੰ ਫ੍ਰੀ, ਜਿਹੜੀ 300 ਯੂਨਿਟ ਦੀ ਗੱਲ ਕਰਦੇ ਹੋ, ਮਤਲਬ ਲਗਭਗ 2500 ਕਰੋੜ ਦੇ ਨੇੜੇ ਚਲੀ ਜਾਂਦੀ ਹੈ ਜਿਹੜੀ ਇੰਡਸਟਰੀ ਨੂੰ ਬਿਜਲੀ ਤੁਸੀਂ ਰਿਆਇਤੀ ਦੇ ਰਹੇ ਹੋ ਜਿਹੜੀ ਉਸ ਲੈਵਲ ਦੇ ਉੱਤੇ। ਹੁਣ ਇਹਦੇ ਵਿੱਚ ਉਹ ਮੰਗਦੇ ਨੇ ਕਿਸ਼ਤਾਂ, ਹਾਲਾਂਕਿ ਜਿਹੜੀ ਕਾਨੂੰਨ ਹੈ ਉਹ ਤਾਂ ਇਹ ਹੈ ਕਿ ਸਬਸਿਡੀ ਤੁਸੀਂ ਐਡਵਾਂਸ ਦਿਓਗੇ ਪਾਵਰਕਾਮ ਨੂੰ, ਜਦੋਂ ਉਹ ਖਤਮ ਹੋ ਜਾਂਦੀ ਹੈ ਨਵੀਂ ਦਿਓਗੇ। ਹੁਣ ਉਹਨਾਂ ਨੇ 14,000 ਕਰੋੜ ਤੋਂ ਵੱਧ ਦਾ ਬਿੱਲ ਪੇਸ਼ ਕੀਤਾ ਕਿ ਭਾਈ ਇੰਨੇ ਪੈਸੇ ਤਾਂ ਦੇ ਦਿਓ ਘੱਟੋ ਘੱਟ ਤੁਰੰਤ। ਇਹਦੇ 'ਚ ਤਿੰਨ ਕੈਟਾਗਰੀਆਂ ਨੇ, 8000 ਕਰੋੜ ਤੋਂ ਵੱਧ 8700 ਕਰੋੜ ਇਹਨਾਂ ਦੀ ਡਿਊ ਪਈ ਹੈ, ਕੁਝ ਪੁਰਾਣੀਆਂ ਕਿਸ਼ਤਾਂ ਪਈਆਂ ਨੇ, ਦੋ ਕਿਸ਼ਤਾਂ 2800 ਕਰੋੜ ਤੇ 1800 ਕਰੋੜ ਦੇ ਨੇੜੇ ਤੇੜੇ ਦੀਆਂ, ਉਹ ਕੋਈ ਪਿਛਲੀ ਮਾਰਚ 'ਚ ਦੇਣੀ ਸੀ, ਕੋਈ ਉਦੋਂ ਪਹਿਲਾਂ ਦੇਣੀ ਸੀ। ਇਹ ਰਲਾ ਮਿਲਾ ਕੇ 10,000 ਕਰੋੜ ਦੀ ਬਕਾਇਆ ਖੜਾ ਹੈ। ਤੇ ਜੇ ਉਹ 10,000 ਕਰੋੜ ਪਾਵਰਕਾਮ ਨੂੰ ਨਹੀਂ ਮਿਲੇਗਾ ਤਾਂ ਉਹ ਕੀ ਕਰੂਗੀ, ਕਿੱਧਰ ਜਾਏਗੀ, ਕੱਟ ਕਿੱਥੇ ਲੱਗਣਗੇ? ਫਿਰ ਉਹ ਜਿਹੜਾ ਟਰਾਂਸਫਾਰਮਰ ਫੁਕਿਆ ਫੁਕਿਆ ਰਹੂਗਾ, ਨਹੀਂ ਆਊਗਾ ਕਿਤੇ, ਜਦੋਂ ਤੁਹਾਡੇ ਮਾਲ ਪੱਤਾ ਨਹੀਂ ਆਊਗਾ ਤਾਂ ਲੋਕ ਸਫਰ ਕਰਨਗੇ ਉਸ ਤਰੀਕੇ ਦੇ ਨਾਲ। ਇਸ ਕਰਕੇ ਇਹ ਯੋਜਨਾਬੰਦੀ ਦੇ ਸਵਾਲ ਹੁੰਦੇ ਨੇ, ਮੈਨੇਜਮੈਂਟਾਂ ਹੁੰਦੀਆਂ ਨੇ, ਸੱਤਾ ਸਰਕਾਰ ਨੇ ਕਿਵੇਂ ਚੱਲਣਾ, ਕਿਸ ਤਰੀਕੇ ਨਾਲ ਚੱਲਣਾ। ਜੇ ਉਹ ਬੇਲਗਾਮ ਤਰੀਕੇ ਨਾਲ ਚੱਲੂਗੀ, ਇਹ ਦੇਖ ਕੇ ਨਹੀਂ ਚੱਲੂਗੀ ਕਿ ਕਿਹੜਾ ਪੈਸਾ ਕਿੱਥੇ ਕਿੰਨਾ ਵਰਤਣਾ, ਤਾਂ ਤੁਹਾਡੀਆਂ ਸੰਸਥਾਵਾਂ ਵੀ ਮਰ ਜਾਣਗੀਆਂ। ਔਰ ਮੈਨੂੰ ਤਾਂ ਇਹ ਇੱਕ ਟਾਰਗੇਟ ਵੀ ਲੱਗਦਾ, ਇੱਕ ਇਸ ਲੈਵਲ ਦੀ ਗੱਲ ਵੀ ਲੱਗਦੀ ਹੈ ਸਾਨੂੰ। ਫਿਰ ਇਹ ਤੋਂ ਬਾਅਦ ਲੋਕਾਂ ਨੂੰ ਕਹਿਣਗੇ ਦੇਖੋ ਜੀ ਇਹ ਤਾਂ ਘਾਟੇ 'ਚ ਜਾ ਰਹੀ ਹੈ, ਕਿਉਂ ਨਾ ਇਹਨੂੰ ਵੇਚ ਦਿੱਤਾ ਜਾਏ, ਆਪਾਂ ਪ੍ਰਾਈਵੇਟ ਬੰਦਿਆਂ ਨੂੰ ਦੇ ਦਿੰਦੇ ਹਾਂ, ਪ੍ਰਾਈਵੇਟ ਪਲੇਅਰਾਂ ਨੂੰ ਲੈ ਆਉਂਦੇ ਹਾਂ। ਜਿਹੜਾ ਨਵਾਂ ਐਕਟ ਆ ਰਿਹਾ ਹੈ, ਅਮੈਂਡਮੈਂਟ ਐਕਟ, ਜਿਹੜਾ ਕਿਸਾਨ ਮਜ਼ਦੂਰਾਂ ਨੇ ਇਹਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਕਿ ਜਿਹੜੇ ਦਿਨ ਆਊਗਾ ਉਸ ਦਿਨ ਅਸੀਂ 3 ਘੰਟੇ ਰੇਲਾਂ ਰੋਕਾਂਗੇ, ਉਹ ਐਕਟ ਨਾਲ ਦੀ ਨਾਲ ਉਧਰ ਨੂੰ ਧੱਕ ਰਿਹਾ, ਜਿਹੜਾ ਕਹਿ ਰਿਹਾ ਡਿਸਟ੍ਰੀਬਿਊਸ਼ਨ ਦੇ ਵਿੱਚ ਵੀ, ਵੰਡ ਦੇ ਵਿੱਚ ਵੀ ਪ੍ਰਾਈਵੇਟ ਕੰਪਨੀਆਂ ਆਉਣਗੀਆਂ ਤੇ ਪਾਵਰ ਸੈਂਟਰਲਾਈਜ਼ ਕਰ ਰਿਹਾ। ਤੇ ਵੰਡ ਲਈ ਤੁਸੀਂ ਆਧਾਰ ਪਹਿਲੇ ਤਿਆਰ ਕਰ ਰਹੇ ਹੋ ਕਿ ਇਹਨੂੰ ਡਿਫੰਕਟ ਬਣਾ ਦਿਓ, ਇਹਦਾ ਕਰਜ਼ਾ ਨਾ ਉਤਰੇ, ਹੌਲੀ ਹੌਲੀ ਕਰਕੇ ਪੂਰੀ ਵੇਚ ਦਿਓ ਤੇ ਸਾਰਾ ਕੁਝ ਨਿੱਜੀਕਰਨ ਕਰ ਦਿਓ। ਇਹ ਇੱਕ ਡਿਜ਼ਾਈਨ ਦਾ ਹਿੱਸਾ ਹੈ ਔਰ ਇਹ ਇਕੱਲੀ ਭਗਵੰਤ ਮਾਨ ਸਰਕਾਰ ਦਾ ਨਹੀਂ, ਭਗਵੰਤ ਮਾਨ ਤਾਂ ਨਾ ਕਾਬਲ ਤੇ ਨਲਾਇਕੀ ਚੋਂ ਹੈ, ਪਰ ਅਪਰੋਚ ਇਹ ਸਾਰਿਆਂ ਦੀ ਉਹ ਇੱਧਰ ਨੂੰ ਜਾ ਰਹੀ ਹੈ ਕਿ ਆਪਾਂ ਲੈ ਕੇ ਇੱਧਰ ਨੂੰ ਜਾਣਾ ਹੈ ਪਾਵਰ ਸੈਕਟਰ।
ਬਿਲਕੁਲ, ਇਹ ਓਵਰਆਲ ਸਿਸਟਮ ਦਾ ਪ੍ਰਾਈਵੇਟ ਕਰਨ ਔਰ ਕੇਂਦਰੀਕਰਨ ਕਰਨ ਦੀ ਇੱਕ ਪਹਿਲ ਕਦਮੀ ਵੀ ਨਜ਼ਰ ਆਉਂਦੀ ਹੈ, ਇਹਦੇ ਪਿੱਛੇ ਜਿਹੜੀ ਕਮਜ਼ੋਰੀ ਹੈ, ਇਹ ਗੱਲ ਤਾਂ ਤੁਹਾਡੀ ਦਰੁਸਤ ਹੈ। ਪਰ ਦੂਸਰਾ ਮਾਮਲਾ ਜਿਹੜਾ ਪੰਜਾਬ ਦੇ ਲਈ ਲਗਾਤਾਰ ਫਿਕਰਮੰਦੀ ਵਾਲਾ ਰਿਹਾ ਸਦਾਨੰਦ ਸਿੰਘ ਜੀ, ਉਹ ਰਿਹਾ ਨਸ਼ੇ ਨੂੰ ਲੈ ਕੇ। ਇਹਦੇ ਉੱਤੇ ਲਗਾਤਾਰ ਸਰਕਾਰਾਂ ਵੀ ਬਦਲਦੀਆਂ ਰਹੀਆਂ, ਇਸ ਮੁੱਦਿਆਂ ਦੇ ਉੱਤੇ ਰਾਜਨੀਤੀ ਵੀ ਹੁੰਦੀ ਆਈ, ਪਰ ਕੁਝ ਨਸ਼ਾ ਛਡਾਊ ਕੇਂਦਰ ਵਿਵਾਦਾਂ 'ਚ ਵੀ ਰਹਿੰਦੇ ਨੇ ਔਰ ਕੁਝ ਕਹਿੰਦੇ ਕਿ ਸਰਕਾਰ ਦੀ ਰਾਜਨੀਤੀ ਦਾ ਸ਼ਿਕਾਰ ਵੀ ਹੋ ਜਾਂਦੇ ਨੇ ਕਿ ਜੀ ਸਰਕਾਰ ਨਾਲ ਨਹੀਂ ਤਾਲਮੇਲ ਜਾਂ ਪਿਛਲਿਆਂ ਨਾਲ ਸੀ ਜੀ, ਪਹਿਲਾਂ ਸੀ ਜੀ। ਅਜਿਹੇ 'ਚ ਕੁਝ ਬੰਦ ਵੀ ਹੁੰਦੇ ਨੇ ਤੇ ਪਰ ਕਹਿੰਦੇ ਹੁਣ ਬੰਦ ਨਸ਼ਾ ਛਡਾਊ ਕੇਂਦਰਾਂ ਦੇ ਤਾਲੇ ਵੀ ਖੁੱਲਣਗੇ ਜੀ। ਇਹ ਕੋਈ ਨਵੇਂ ਹੁਕਮ ਆਏ ਨੇ ਜੀ, ਕੀ ਹੈ ਇਹ ਸਾਰੀ ਕਹਾਣੀ?
ਈਡੀ ਦੀ ਰੇਡ ਹੋਈ ਸੀ, ਈਡੀ ਦੀ ਰੇਡ ਹੋਈ ਸੀ ਤਾਂ ਇੱਕੋ ਬੰਦੇ ਦੇ 22 ਨਸ਼ਾ ਛੁਡਾਊ ਕੇਂਦਰ ਬੰਦ ਕੀਤੇ ਸੀ। ਇਹ ਬਰਨਾਲੇ ਤੋਂ ਇੱਕੋ ਹੀ ਡਾਕਟਰ ਸਾਹਿਬ ਨੇ ਜਿਨ੍ਹਾਂ ਦੇ 22 ਕੇਂਦਰ ਨੇ ਨਸ਼ਾ ਛੁਡਾਊ, ਔਰ ਇਹ ਉਹ ਬੰਦੇ ਵੀ ਨੇ, ਨਾਲ ਇਹਨਾਂ ਦੀ ਰਿਸ਼ਤੇਦਾਰੀ ਵੀ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਪਹਿਲੇ ਹੈਲਥ ਮਿਨਿਸਟਰ ਸੀ, ਜਿਨ੍ਹਾਂ ਨੂੰ ਕਰਪਸ਼ਨ ਚ ਹਟਾ ਦਿੱਤਾ ਗਿਆ ਸੀ ਭਗਵੰਤ ਮਾਨ ਉਹਨਾਂ ਨੇ ਆਪ, ਸਿੰਗਲਾ ਸਾਹਿਬ ਮਾਨਸਾ ਵਾਲਿਆਂ ਨਾਲ। ਤੇ ਹੁਣ ਉਹ ਉਦੋਂ ਬਾਅਦ ਇਹ ਬੰਦ ਕਰਨ ਤੋਂ ਬਾਅਦ ਤੁਰੰਤ ਬੰਦ ਕਰਤੇ। ਬੰਦ ਕਰਨ ਤੋਂ ਬਾਅਦ ਉਹ ਹਾਈ ਕੋਰਟ ਚਲੇ ਗਏ ਸੀ। ਹਾਈ ਕੋਰਟ ਨੇ ਇਹਨਾਂ ਤੋਂ ਪੁੱਛਿਆ ਸਰਕਾਰ ਤੋਂ ਕਿ ਤੁਹਾਡੇ ਕੋਲ ਤੱਥ ਕੀ ਨੇ ਕਿ ਇਹ ਨਸ਼ਾ ਛੁਡਾਊ ਕੇਂਦਰ ਮਤਲਬ ਕਿਉਂ ਚੱਲ ਨਹੀਂ ਸਕਦੇ, ਕੀ ਰੀਜਨ ਨੇ, ਜੇ ਉਹ ਕਰਕੇ। ਸਰਕਾਰ ਕੋਲ ਤੱਥ ਹੀ ਨਹੀਂ ਹੈ ਉਸ ਪੱਧਰ ਦੇ ਉੱਤੇ ਜਾ ਕੇ। ਸਰਕਾਰ ਨੇ ਕੁਝ ਨਹੀਂ ਹਾਈ ਕੋਰਟ 'ਚ ਦਿੱਤਾ, ਤਾਂ ਉਹਦੇ ਚੋਂ ਫਿਰ ਆਰਡਰ ਕਰਤਾ ਸੀ, 1 ਦਸੰਬਰ ਦਾ ਆਰਡਰ ਹੈ ਇਹ ਹਾਈ ਕੋਰਟ ਦਾ, ਕਿ ਇਹਦੇ ਚੋਂ ਜਿਹੜੇ 12 ਨਸ਼ਾ ਛੁਡਾਊ ਕੇਂਦਰ 22 ਚੋਂ ਉਹ ਚਲਾ ਦਿਓ। ਹੁਣ ਆ 30 ਨਵੰਬਰ ਦਾ ਜਿਹੜਾ ਆਰਡਰ ਪਿੱਛੇ ਸੀਗਾ, ਨਹੀਂ 30 ਨਵੰਬਰ ਨਹੀਂ, ਆ ਜਿਹੜੀ ਹੁਣ ਦਸੰਬਰ ਦਾ ਜਿਹੜਾ ਪਿਛਲੀ ਤਾਰੀਖ ਨੂੰ ਇਹਨਾਂ ਨੇ ਆਰਡਰ ਕੀਤਾ 13 ਨੂੰ, ਕਿ 10-12 ਚਲਾ ਦਿਓ ਇਹਨਾਂ ਚੋਂ ਜਿਹੜੇ ਜਿਹੜੇ ਸਾਡੇ ਕੋਲ ਨਹੀਂ ਹੈ। ਦੂਜਿਆਂ ਦਾ ਕਿਸੇ ਦਾ ਲਾਇਸੈਂਸ ਦਾ ਟਾਈਮ ਲੰਘਿਆ ਹੋਇਆ, ਕਿਸੇ ਦਾ ਕੁਛ ਲੰਘਿਆ ਹੋਇਆ, ਕਿਸੇ ਦਾ ਕੁਛ। ਪਰ ਪਿੱਛੇ ਪੰਜਾਬ ਸਰਕਾਰ ਨੇ ਇੱਕ ਗੱਲ ਵੀ ਕੀਤੀ ਸੀ ਕਿ ਕੀ ਇਹ ਬਿਜ਼ਨਸ ਹੈ? ਮਤਲਬ ਕੋਈ ਵੀ ਬੰਦਾ 22-22 ਨਸ਼ਾ ਛੁਡਾਊ ਕੇਂਦਰਾਂ ਨਾਲ ਇਨਸਾਫ ਕਿਸ ਢੰਗ ਨਾਲ ਕਰੂਗਾ ਜਾ ਕੇ? ਭਾਵੇਂ ਉਹ ਸਾਈਕੈਟ੍ਰਿਸਟ ਦੇ ਡਾਕਟਰ ਹੋਣ, 22 ਜਗ੍ਹਾ ਜਾ ਕੇ ਕਿੰਨਾ ਕਿਉਰ ਕਰ ਸਕਦੇ ਨੇ, ਕਿੰਨਾ ਤੇ ਢਾਂਚਾ ਰੱਖਿਆ ਹੋਇਆ, ਕੀ ਗੱਲ ਹੈ, ਕੀ ਨਹੀਂ ਹੈ, ਕਿੱਥੇ ਉਹ ਹੈਗੇ ਨੇ, ਇਹਨਾਂ ਦੀ ਜਾਂਚ ਤਾਂ ਥੋਰੋਲੀ ਹੋਣੀ ਓ ਚਾਹੀਦੀ ਹੈ ਇਹਨਾਂ ਚੀਜ਼ਾਂ ਦੀ। ਔਰ ਮੈਨੂੰ ਤਾਂ ਲੱਗਦਾ ਸਗੋਂ ਲੋਕਾਂ ਨੇ ਆਪਦੀਆਂ ਪ੍ਰੈਕਟਿਸਾਂ ਛੱਡ ਕੇ ਬਹੁਤਿਆਂ ਨੇ ਇਹ ਧੰਦੇ ਸ਼ੁਰੂ ਕਰ ਲਏ ਹੋਣਗੇ ਕਿ ਇਹ ਨਾਲੇ ਮਾਣ ਭੱਤਾ ਤੇ ਨਾਲੇ ਇੱਜ਼ਤ ਬਣਦੀ ਹੈ ਵੀ ਬੰਦੇ ਤਾਂ ਬੜੇ ਜੀ ਨਸ਼ਾ ਛੁਡਾਊ ਕੇਂਦਰ ਦੇ ਉਹ ਨੇ। ਇਹਨੂੰ ਦੇਖਣ ਵਾਲਾ ਸਵਾਲ ਹੈ ਬਹੁਤ ਜ਼ਿਆਦਾ। ਇਹਦੇ ਚ ਨਾ ਕੇਵਲ ਨਸ਼ਾ ਛੁਡਾਊ ਕੇਂਦਰ ਦੇ ਨਾਂ ਤੇ, ਬਲਕਿ ਉਲਟਾ ਜਿਹੜੇ ਰੀਹੈਬਿਲਿਟੇਸ਼ਨ ਦਾ ਗੱਲ ਹੈ ਅੱਗੇ, ਪੁਨਰਵਾਸ ਜਾਂ ਮੁੜ ਵਸੇਬਾ, ਉਹਦੇ ਨਾਂ ਤੇ ਵੀ ਕਈਆਂ ਨੇ ਖੋਲ੍ਹੇ ਹੋਏ ਨੇ। ਉੱਥੇ ਕੀ ਹੋ ਰਿਹਾ ਇਹ ਵੀ ਪਤਾ ਨਹੀਂ ਹੈ। ਮਤਲਬ ਇੱਕ ਤਾਂ ਟਰਾਂਸਪੇਰੈਂਟ ਕੇਂਦਰ ਦੇ ਨਾਲ ਓਵਰਆਲ ਪਾਰਦਰਸ਼ੀ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੂੰ ਇਹਨਾਂ ਤੇ ਇੱਕ ਵਾਈਟ ਪੇਪਰ ਲੋਕਾਂ ਦੇ ਸਾਹਮਣੇ ਰੱਖਣਾ ਚਾਹੀਦਾ ਕਿ ਕੀ ਹੈ ਇਹ, ਕਿਹੜੇ ਕਿਹੜੇ ਹੈਗੇ ਨੇ, ਕਿੰਨੇ ਨੇ, ਕਦੋਂ ਕੋਈ ਚੱਲਿਆ, ਕਿਵੇਂ ਚੱਲ ਰਿਹਾ, ਕੀ ਉਹਨਾਂ ਕੋਲ ਸਾਈਕੈਟ੍ਰਿਸਟ ਹੈਗੇ ਨੇ, ਕਿੰਨੇ ਕਿੰਨੇ ਉਹਨਾਂ ਕੋਲ ਭਰਤੀ ਨੇ ਬੰਦੇ, ਓਨੇ ਦਾ ਉਹਨਾਂ ਕੋਲ ਪ੍ਰਬੰਧ ਹੈ ਜਾਂ ਨਹੀਂ ਹੈ। ਇਹ ਸਾਰਾ ਕੁਝ ਦੇਖਣ ਦਾ ਸਵਾਲ ਹੈ, ਲੋਕਾਂ ਨੂੰ ਪਤਾ ਤਾਂ ਲੱਗੇ। ਬਹੁਤ ਸਾਰੇ ਤਾਂ ਜਲਾਲਤ ਦਾ ਕੇਂਦਰ ਨੇ, ਉਹ ਲੋਕਾਂ ਦੇ ਬੱਚੇ ਜਾਂਦੇ ਨੇ ਵਿਚਾਰੇ ਡਰੱਗ ਚ ਲੱਗ ਗਏ ਕਿਸੇ ਤਰੀਕੇ, ਉੱਥੇ ਕਹਿੰਦੇ ਨੇ ਕੁੱਟਮਾਰ ਤੋਂ ਬਿਨਾਂ ਕੁਝ ਹੁੰਦਾ ਹੀ ਨਹੀਂ।
ਸੰਗਲ ਲਾ ਛੱਡਦੇ ਨੇ, ਕੁੱਟਮਾਰ ਕਰਦੇ ਨੇ, ਹੋਰ ਕੋਈ ਗੱਲ ਹੀ ਨਹੀਂ ਹੈ। ਤੇ ਜੇਕਰ ਇਸ ਲੈਵਲ ਦਾ ਇਨਹਿਊਮਨ ਜਿਹੜਾ ਗੈਰ ਮਨੁੱਖੀ ਤਰੀਕੇ ਦੇ ਨਾਲ ਜਿਹੜੀਆਂ ਚੀਜ਼ਾਂ ਵਾਪਰਦੀਆਂ ਨੇ, ਇਹਨੂੰ ਦੇਖਣਾ ਬੇਹੱਦ ਜ਼ਰੂਰੀ ਹੈ। ਪਰ ਹੁਣ ਇਹਦੇ ਤੇ ਵੀ ਜਾਂਚ, ਜੇ ਈਡੀ ਨੇ ਇਹਨਾਂ ਨੂੰ ਬੰਦ ਕੀਤਾ ਸੀ, ਉਹਨੇ ਕੁਝ ਪਾਇਆ ਹੀ ਹੋਣਾ ਈਡੀ ਨੇ ਕਿ ਕੋਈ ਗਲਤ ਗੱਲ ਹੋ ਰਹੀ ਹੈ, ਤਾਂ ਉਹ ਜਿਹੜਾ ਈਡੀ ਦਾ ਕਾਗਜ਼ ਪੱਤਰ ਸੀ ਜਿਹੜੇ ਕਾਰਨ ਕਰਕੇ ਬੰਦ ਕੀਤੇ, ਕੀ PUNJAB GOVERNMENT ਨੇ ਜਾਣਬੁੱਝ ਕੇ ਡਿਫੈਂਡ ਨਹੀਂ ਕੀਤਾ ਹਾਈ ਕੋਰਟ ਦੇ ਵਿੱਚ, ਜਾਂ ਕੋਈ ਉਹਨਾਂ ਕੋਲੇ ਈਡੀ ਕੋਲੇ ਕਾਗਜ਼ ਪੱਤਰ ਪੂਰੇ ਨਹੀਂ ਸੀ? ਸਵਾਲ ਤਾਂ ਇਹ ਵੀ ਖੜੇ ਹੋ ਜਾਂਦੇ ਨੇ ਫਿਰ। ਇਸ ਲਈ ਕਾਫੀ ਜ਼ਿਆਦਾ ਇਹ ਗੋਰਖ ਧੰਦਾ ਹੈ, ਇਹ ਕਮਰਸ਼ੀਅਲ ਹੋ ਗਿਆ, ਵਪਾਰ ਹੋ ਗਿਆ ਡਰੱਗ। ਉਧਰੋਂ ਵੀ ਸਪਲਾਈ ਚੇਨ ਵੀ ਘਟ ਨਹੀਂ ਰਹੀ, ਲੋਕਾਂ ਦੇ ਬੱਚੇ ਰੋਜ਼ ਮਰ ਰਹੇ ਨੇ, ਇੱਧਰ ਛਡਾਉਣ ਦੇ ਨਾਂ ਤੇ ਵਪਾਰ ਹੋ ਗਿਆ, ਤੇ ਇਹ ਸਾਰਾ ਕੁਝ ਮਿਲ ਗਿਲ ਕੇ ਇੱਕ ਨੈਕਸਸ ਹੈ, ਗੱਠਜੋੜ ਹੈ। ਇਹ ਗੱਠਜੋੜ ਕੌਣ ਹੈ, ਕਿਵੇਂ ਟੁੱਟੂਗਾ? ਕਹਿ ਤਾਂ ਸਾਰੀਆਂ ਸਰਕਾਰਾਂ ਰਹੀਆਂ ਸੀ ਅਸੀਂ ਇੰਨੇ ਦਿਨਾਂ 'ਚ ਤੋੜ ਦਾਂਗੇ, ਇੰਨੇ ਦਿਨਾਂ 'ਚ ਤੋੜ ਦਾਂਗੇ, ਪਰ ਸਾਡੇ ਸਾਹਮਣੇ ਹੈ ਰੋਜ਼ ਕੋਈ ਨਾ ਕੋਈ ਗੱਲ ਆ ਜਾਂਦੀ ਹੈ ਤੇ ਉਹਦਾ ਜਵਾਬ ਕੋਈ ਸਰਕਾਰ ਸਾਹਮਣੇ ਆ ਕੇ ਨਹੀਂ ਦੇ ਰਹੀ।
ਬਿਲਕੁਲ, ਸਾਰੀਆਂ ਸਰਕਾਰਾਂ ਇਹ ਤੋਂ ਫਿਰ ਜਵਾਬ ਤੋਂ ਭਗੌੜੀਆਂ ਨੇ, ਪਰ ਸ਼ਮੂਲੀਅਤ ਸਿਆਸਤ ਦੀ ਇਹਦੇ ਵਿੱਚ ਖੁੱਲ੍ਹ ਕੇ ਹੈਗੀ ਹੈ। ਸਰਦਾਰ ਹਮੀਰ ਸਿੰਘ ਜੀ, ਜਾਂਦੇ ਜਾਂਦੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਦੀ। ਕਹਿੰਦੇ ਜੀ ਹੈਰਾਨ ਕਰਦੀ ਆ ਭਾਜਪਾ ਹਰ ਵਾਰ, ਚਾਹੇ ਮੁੱਖ ਮੰਤਰੀ ਚੁਣਨਾ ਹੋਵੇ ਤੇ ਚਾਹੇ ਹੁਣ ਪ੍ਰਧਾਨ ਚੁਣਨਾ ਹੋਵੇ, ਨਵਾਂ ਬੰਦਾ ਜੀ, ਨੌਜਵਾਨ ਮੁੰਡਾ ਜੀ, ਪਹਿਲੀ ਵਾਰ ਜੀ ਲਿਆ ਕੇ ਇਦਾਂ ਚੁਣ ਲਿਆ। ਕੀ ਇਹਦੇ ਪਿੱਛੇ ਸਿਰਫ ਇਹੀ ਹੁੰਦਾ ਹੈ ਕਿ ਹਾਂ ਨਵਿਆਂ ਨੂੰ ਮੌਕਾ ਦੇਣਾ, ਜਾਂ ਇਹ ਹੁੰਦਾ ਕਿ ਸਾਡੇ ਜਿਹੜਾ ਕੰਟਰੋਲ 'ਚ ਰਹੇ ਉਹਨੂੰ ਚੁਣੀਏ, ਕੋਈ ਇਹੋ ਜਿਹਾ ਨਾ ਬਣ ਜਾਵੇ ਜਿਹੜਾ ਆਪਣੀ ਪਾਵਰ ਚਲਾਉਣ ਲੱਗ ਜਾਵੇ? ਪਰ ਫਿਰ ਵੀ ਬਿਹਾਰ ਤੋਂ ਇੱਕ ਤਾਂ ਇਹ ਸਵਾਲ, ਦੂਸਰਾ ਕਹਿੰਦੇ ਜੀ ਕਿ ਇੱਕ ਵਿਅਕਤੀ ਦੋ ਦੋ ਅਹੁਦੇ, ਤਿੰਨ ਤਿੰਨ ਅਹੁਦੇ, ਇਹ ਵੀ ਚੱਲੀ ਜਾਂਦਾ ਜੀ, ਇਹਦੇ ਵੀ ਕੀ ਨੇ? ਸੋ ਇਹ ਨਵੇਂ ਪ੍ਰਧਾਨ ਦੇ ਮਾਇਨੇ ਕੀ ਦੇਖਦੇ ਹੋ ਭਾਜਪਾ ਦੀ ਜਿਹੋ ਜਿਹੀ ਸਿਆਸਤ ਆ ਉਹਦੇ ਵਿੱਚ?
ਭਾਰਤੀ ਜਨਤਾ ਪਾਰਟੀ ਦਾ ਇੱਕ ਗੱਲ ਤਾਂ ਹੈ ਕਿ ਉਹ ਲਗਾਤਾਰ ਨਵੇਂ ਲੋਕਾਂ ਨੂੰ ਪ੍ਰਧਾਨ ਬਣਾਉਣ ਦਾ ਚਾਂਸ ਦਿੰਦੀ ਹੈ, ਤੇ ਕੰਪੈਰੀਟਿਵਲੀ ਪਹਿਲਾਂ ਤੁਸੀਂ ਦੇਖੋ ਕਿੰਨੇ ਲੋਕ ਪ੍ਰਧਾਨ ਉਹਦੇ ਰਹਿ ਗਏ ਨੇ ਬਾਰ-ਬਾਰ ਨੈਸ਼ਨਲ ਲੈਵਲ ਦੇ ਉੱਤੇ, ਅੱਜ ਕੱਲ੍ਹ ਜੇਪੀ ਨੱਡਾ ਨੇ। ਪਰ ਸਵਾਲ ਇਹ ਹੈ ਕਿ ਪਾਰਟੀ ਹੁਣ ਤਾਕਤ ਚ ਕੰਟੀਨਿਊ ਰਹਿਣ ਤੋਂ ਬਾਅਦ ਪ੍ਰਧਾਨਾਂ ਦੀ ਤਾਕਤ ਕਿੰਨੀ ਕੁ ਹੈ, ਇਹ ਹੌਲੀ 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 ਦੇਖਣ ਦਾ ਸਵਾਲ ਹੈ। ਸਾਰੀ ਚੀਜ਼ ਨੂੰ ਰਨ ਤਾਂ ਦੋ ਹੀ ਬੰਦੇ ਕਰ ਰਹੇ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੈਸੇ ਤਾਂ। ਪਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹ ਪਾਰਲੀਮੈਂਟ ਦੀ ਚੋਣ ਦਾ ਨਤੀਜਾ ਆਇਆ, ਬੀਜੇਪੀ 240 ਤੇ ਰਹਿ ਗਈ ਸੀ ਆਪ, ਉਦੋਂ ਇੱਕ ਕੰਟਰਾਡਿਕਸ਼ਨਾਂ ਚੱਲੀਆਂ ਸੀ ਬਹੁਤ। ਜਦੋਂ ਉਦੋਂ ਪਹਿਲਾਂ ਪਾਰਟੀ ਦੇ ਪ੍ਰਧਾਨ ਜੇਪੀ ਨੱਡਾ ਨੇ ਕਹਿਤਾ ਸੀ ਕਿ ਸਾਨੂੰ ਆਰਐਸਐਸ ਦੀ ਲੋੜ ਨਹੀਂ ਹੈ, ਅਸੀਂ ਹੁਣ ਆਪ ਹੀ ਆਪਣੇ ਪੈਰਾਂ ਤੇ ਖੜੇ ਹੋ ਗਏ, ਆਪ ਹੀ ਜਿੱਤ ਲਾਂਗੇ। ਉਦੋਂ ਬਾਅਦ ਆਰਐਸਐਸ ਨੇ ਝਟਕਾ ਦੇਣਾ ਸ਼ੁਰੂ ਕੀਤਾ ਸੀ ਇਹਨਾਂ ਨੂੰ ਥੋੜ੍ਹਾ ਜਿਹਾ। ਪਰ ਹੁਣ ਜਿੰਨੀਆਂ ਰਾਜਾਂ ਦੀਆਂ ਚੋਣਾਂ ਆਈਆਂ ਨੇ ਬਾਅਦ ਦੇ ਵਿੱਚ, ਜੇ ਦੇਖਿਆ ਜਾਏ, ਉਹ ਰਾਜਾਂ ਦੀਆਂ ਚੋਣਾਂ ਬੀਜੇਪੀ ਜਿੱਤਦੀ ਜਾ ਰਹੀ ਹੈ ਲਗਾਤਾਰ। ਤੇਲੰਗਾਨਾ ਦੀ ਕੋਈ ਛੱਡ ਕੇ ਬਾਕੀ ਦੀਆਂ ਨੇ, ਜਾਂ ਹੁਣ ਦਿੱਲੀ ਵੀ ਜਿੱਤੀ ਹੈ ਉਹਨਾਂ ਨੇ, ਬਿਹਾਰ, ਜੇ ਬਹੁਤ ਸਾਰੀਆਂ ਜਿਹੜੀਆਂ ਚੋਣਾਂ ਨੇ। ਉਦੋਂ ਬਾਅਦ ਇਹਨਾਂ ਦੀ ਪਕੜ ਫੇਰ ਜ਼ਿਆਦਾ ਮੇਰੇ ਖਿਆਲ ਹੈ ਦੋ ਲੀਡਰਸ ਦੀ ਕੰਪੈਰੀਟਿਵਲੀ ਬੈਟਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੋ ਗਈ ਹੁੰਦੀ ਹੈ, ਕਿਉਂਕਿ ਮੋਰਲੀ ਇੱਕ ਤੁਸੀਂ ਸਮਝਦੇ ਹੋ ਕਿ ਅਸੀਂ ਡਾਊਨ ਨਹੀਂ, ਅਜੇ ਵੀ ਲੋਕ ਸਾਡੇ ਕਰਕੇ ਇਹ ਗੱਲ ਕਰ ਰਹੇ ਨੇ। ਔਰ ਬੜੀ ਦੇਰ ਤੋਂ ਇਹ ਚਰਚਾ ਚੱਲ ਰਹੀ ਸੀ ਕਿ ਪਾਰਟੀ ਦਾ ਪ੍ਰਧਾਨ ਬਦਲਿਆ ਜਾਣਾ, ਬਦਲੂਗਾ ਕੌਣ, ਸੇ ਕਿਹਦੀ ਰਹੂ, ਕੀ ਆਰਐਸਐਸ ਦਾ ਬੰਦਾ ਆਏਗਾ? ਬਹੁਤ ਦੇ ਨਾਮ ਚੱਲਦੇ ਰਹੇ ਇੱਥੇ ਅਖਬਾਰਾਂ 'ਚ ਵੀ, ਚਰਚਾਵਾਂ ਵੀ, ਸ਼ਿਵਰਾਜ ਚੌਹਾਨ ਬਣੇਗਾ, ਮੁੜ ਕੇ ਨਿਤਿਨ ਗਡਕਰੀ ਬਣੇਗਾ, ਕੌਣ ਬਣੇਗਾ, ਵੱਖ-ਵੱਖ ਤੌਰ ਤੇ। ਪਰ ਬੀਜੇਪੀ ਇੱਕ ਕਈ ਵਾਰ ਅਚੰਭਾ ਵੀ ਦਿੰਦੀ ਹੈ ਵੀ ਜਿਹੜਾ ਕੁਝ ਸੋਚਿਆ ਜਾ ਰਿਹਾ ਜਾਂ ਬਾਕੀ ਹੈ ਬਿਲਕੁਲ ਉਹਦੇ ਤੋਂ ਅਲੱਗ ਟਾਈਪ ਦਾ ਇੱਕ ਕੰਮ ਹੈ। ਹੁਣ ਜਿਹੜਾ ਇਹਨਾਂ ਨੇ ਇਹ ਹੈ ਵੀ ਜੇ ਤਾਂ ਪ੍ਰਧਾਨ ਬਦਲਦੇ ਨੇ ਟੋਟਲੀ, ਫਿਰ ਬਹੁਤ ਕੁਝ ਬਦਲਦਾ ਹੈ। ਪ੍ਰਧਾਨ ਬਦਲੂਗਾ ਤਾਂ ਉਹਦੇ 'ਚ ਬੀਜੇਪੀ ਦਾ ਇੱਕ ਤੰਤਰ ਇਹ ਹੈ, ਹੇਠਾਂ ਤੋਂ ਲੈ ਕੇ ਉੱਪਰ ਤੱਕ, ਨੈਸ਼ਨਲ ਲੈਵਲ ਤੱਕ, ਜਿਹੜਾ ਉਹਦਾ ਆਰਗੇਨਾਈਜ਼ਿੰਗ ਸੈਕਟਰੀ ਹੈ ਉਹ ਆਰਐਸਐਸ ਭੇਜਦੀ ਹੈ ਹਮੇਸ਼ਾ। ਤੇ ਜੇ ਪ੍ਰਧਾਨ ਬਦਲਦਾ ਹੈ ਤਾਂ ਉਹ ਵੀ ਬਦਲ ਜਾਂਦੇ ਨੇ ਚੀਜ਼ਾਂ ਆਮ ਤੌਰ ਤੇ। ਫਿਰ ਜਨਰਲ ਸੈਕਟਰੀ, ਮੀਤ ਪ੍ਰਧਾਨ, ਬਾਕੀ ਦਾ ਪੈਰਾਫਰਨੇਲੀਆ ਸਾਰਾ ਬਦਲੂਗਾ ਜੇ ਟੋਟਲ ਪ੍ਰਧਾਨ ਬਦਲਦਾ। ਕੀ ਇਹ ਪ੍ਰਧਾਨ ਬਦਲ ਕੇ ਸਾਰਾ ਕੁਝ ਬਦਲਣ ਦੀ ਪੋਜੀਸ਼ਨ ਦੇ ਵਿੱਚ ਜਾਂ ਇਸ ਪਾਸੇ ਵੱਲ ਉਹਨਾਂ ਨੂੰ ਨਹੀਂ ਲੱਗਦਾ ਸੀਗਾ ਕਿ ਨਹੀਂ ਇਹ ਨਹੀਂ ਕਰਨਾ ਨਰਿੰਦਰ ਮੋਦੀ ਉਹਨਾਂ ਨੂੰ ਜਾਂ ਬਾਕੀ ਦੇ, ਜਾਂ ਆਰਐਸਐਸ ਇਹ ਗੱਲ ਖੇਡ ਰਹੀ ਹੈ ਕਿ ਅਜੇ 29 ਤੱਕ ਦੇਖੋ, ਪਾਰਲੀਮੈਂਟ ਤੋਂ ਪਹਿਲਾਂ ਦੇਖਾਂਗੇ ਕੀ ਕਰਨਾ, ਵੱਡੀ ਰੀਸ਼ਫਲ ਉਦੋਂ ਕਰ ਦਾਂਗੇ, ਹਜੇ ਇਹਨੂੰ ਐਵੇਂ ਹੀ ਚੱਲਣ ਦਿਓ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹੁਣ ਉਹਨਾਂ ਨੇ ਪਹਿਲਾਂ ਜੇਪੀ ਨੱਡਾ ਤੇ ਵੀ ਇਹੀ ਕੀਤਾ ਸੀ, ਅਮਿਤ ਸ਼ਾਹ ਪ੍ਰਧਾਨ ਰਹੇ, ਹਿਮਾਚਲ ਤੋਂ ਚੱਕ ਕੇ ਜੇਪੀ ਨੱਡਾ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ, ਫਿਰ ਬਾਅਦ ਦੇ ਵਿੱਚ ਜਾ ਕੇ ਉਹਨਾਂ ਨੂੰ ਬਣਾਤਾ ਸੀ ਪੂਰੇ ਤੌਰ ਦੇ ਉੱਤੇ। ਔਰ ਇਸੇ ਤਰ੍ਹਾਂ ਕੀ ਇਹ ਵੀ ਕਰਨਗੇ ਕਿ ਜਿਹੜੇ ਇਹ ਨੇ ਨਵੇਂ ਜੰਗ 43 ਸਾਲਾਂ ਦੀ ਗੱਲ ਕਹੀ ਜਾ ਰਹੀ ਹੈ, ਹਾਲਾਂਕਿ 5 ਵਾਰ ਐਮਐਲਏ ਨੇ ਤੇ ਮੰਤਰੀ ਵੀ ਨੇ ਉਸ ਮਾਮਲੇ ਦੇ ਵਿੱਚ। ਨਿਤਿਨ ਨਵੀਨ ਜਿਹੜੇ ਨੇ ਜੇ ਝੂਠੇ ਨੇ ਤਾਂ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਹੀ ਰੱਖਿਆ ਜਾਊ ਕਾਫੀ ਦੇਰ। ਤੇ ਪਹਿਲਾਂ ਨਿਤਿਨ ਜਿਹੜੇ ਇਹ ਸੀਗੇ ਨਵੀਨ ਆਪਣੇ ਜੇਪੀ ਨੱਡਾ, ਉਹਨਾਂ ਕੋਲ ਦੋ ਹੀ ਅਹੁਦੇ ਰਹੇ ਨੇ ਲਗਾਤਾਰ, ਉਹ ਮਿਨਿਸਟਰ ਵੀ ਰਹੇ, ਹੈਲਥ ਮਿਨਿਸਟਰ ਨੇ ਯੂਨੀਅਨ ਤੇ ਨਾਲ ਪ੍ਰਧਾਨ ਵੀ ਨੇ। ਪਹਿਲਾਂ ਬੀਜੇਪੀ ਇਹ ਕਹਿੰਦੀ ਹੁੰਦੀ ਸੀ ਕਿ ਇੱਕ ਜਾਂ ਤਾਂ ਜਿਹਨੇ ਸੰਗਠਨ 'ਚ ਕੰਮ ਕਰਨਾ ਉਹ ਸੰਗਠਨ 'ਚ, ਤੇ ਜਿਹਨੇ ਮਿਨਿਸਟਰੀ ਲਈ ਕਰਨਾ ਉਹ ਮਿਨਿਸਟਰੀ ਦੇ ਵਿੱਚ। ਇਹਦਾ ਮਤਲਬ ਉਹ ਤਾਂ ਕਾਫੀ ਦੇਰ ਤੋਂ ਹੁਣ ਨਹੀਂ ਐਸੇ ਤਰੀਕੇ ਨਾਲ ਚੱਲ ਰਿਹਾ। ਤੇ ਇਹ ਵੀ ਮੈਨੂੰ ਨਹੀਂ ਲੱਗਦਾ ਕਿ ਮੰਤਰੀ ਤਾਂ ਰਹਿਣ ਜਦੋਂ ਕਾਰਜਕਾਰੀ ਪ੍ਰਧਾਨ ਨੈਸ਼ਨਲ ਲੈਵਲ ਤੇ ਬਣ ਗਏ, ਤੇ ਬਿਹਾਰ ਵਾਲੇ ਮੰਤਰੀਸ਼ਿਪ ਤਾਂ ਸ਼ਾਇਦ ਨਾ ਰਹੇ।
ਐਮਐਲਏਸ਼ਿਪ ਜਾਂ ਕਿਸੇ ਨਾ ਕਿਸੇ ਰੂਪ ਚ ਹੋ ਜੇ। ਪਰ ਇੱਕ ਗੱਲ ਜ਼ਰੂਰ ਹੈ ਕਿ ਜੇ ਵਰਕਿੰਗ ਪ੍ਰਧਾਨ ਕੋਈ ਮਤਲਬ ਰੀਅਲ ਪ੍ਰਧਾਨ ਵੀ ਹੋਰ ਹੈਗਾ, ਉੱਪਰ ਵੱਡੇ ਕੱਦ ਦੇ ਆਗੂ ਨੇ, ਤਾਂ ਜਦੋਂ ਉਹ ਮੀਟਿੰਗ ਹੋਇਆ ਕਰੂਗੀ, ਇੱਕ ਬਹੁਤ ਛੋਟੇ ਕੱਦ ਦਾ ਨਵਾਂ ਬੰਦਾ ਤੇ ਯੰਗ ਵੀ ਹੈ ਮੁਕਾਬਲਤਨ, ਤਜਰਬਾ ਵੀ ਘੱਟ ਹੈ, ਉਹਦੀ ਕਿੰਨੀ ਕੁ ਭੂਮਿਕਾ ਹੋਇਆ ਕਰੂਗੀ ਬੈਠੇ ਹੋਏ ਵਿੱਚ, ਜੋ ਫੁੱਲ ਫਲੈਜਡ ਪ੍ਰਧਾਨ ਨਹੀਂ ਹੈ ਜਾਂ ਬਾਕੀ ਦੀਆਂ ਚੀਜ਼ਾਂ ਨਹੀਂ ਹੈ, ਤਾਂ ਅਜੇ ਜਾਂ ਫਿਰ ਉਹਨੂੰ ਟ੍ਰੇਨਿੰਗ ਦੇ ਤੌਰ ਦੇ ਉੱਤੇ ਵਿੱਚ ਬਿਠਾਇਆ ਜਾਂਦਾ ਰਹੂਗਾ ਇਹ ਸਾਰੇ ਮਾਮਲੇ ਦੇ ਕਰਕੇ। ਉਹ ਕੀ ਹੋਣਾ ਕੀ ਨਹੀਂ ਹੋਣਾ, ਇਹ ਅੱਗੇ ਹੌਲੀ ਹੌਲੀ ਦੇਖੋ ਕੀ ਬਣਦਾ। ਪਰ ਇਹਨੇ ਇੱਕ ਗੱਲ ਜ਼ਰੂਰ ਕੀਤੀ ਹੈ ਕਿ ਅਜੇ ਬੀਜੇਪੀ ਜਾਂ ਆਰਐਸਐਸ ਦਾ ਜਿਹੜਾ ਸਬੰਧ ਆ, ਉਹਦੇ ਚ ਮੇਰਾ ਖਿਆਲ ਹੈ ਓਵਰਆਲ ਫੈਸਲਾ ਨਹੀਂ ਹੋਇਆ ਕਿ ਕਿਹਨੂੰ ਪਰਮਾਨੈਂਟ ਬਣਾ ਕੇ ਰੀਸਫਲ ਕਰ ਦੋ ਪੂਰੀ ਦੇ ਪੂਰੀ ਤਰ੍ਹਾਂ, ਬਾਕੀ ਦੀਆਂ ਚੀਜ਼ਾਂ ਕਰ ਦੋ। ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਚੀਜ਼ਾਂ ਹੋਰ ਖੁੱਲਣ ਕਿਸੇ ਨਾ ਕਿਸੇ ਰੂਪ ਦੇ ਵਿੱਚ, ਬਾਕੀ ਚੀਜ਼ਾਂ ਸਾਹਮਣੇ ਆਉਣ। ਸਭ ਨੂੰ ਸਭ ਨੇ ਵਧਾਈ ਦਿੱਤੀ ਹੈ, ਪ੍ਰਧਾਨ ਮੰਤਰੀ ਨੇ, ਅਮਿਤ ਸ਼ਾਹ ਨੇ, ਬਾਕੀਆਂ ਨੇ, ਸਭ ਕੁਝ ਹੀ ਉਸ ਲੈਵਲ ਦੇ ਉੱਤੇ ਚੱਲ ਰਿਹਾ ਔਰ ਇਹਨਾਂ ਦੀ ਪਾਰਲੀਮਾਨੀ ਬੋਰਡ ਹੀ ਡਿਸਾਈਡ ਕਰਦਾ ਕਿ ਕਿਹਨੂੰ ਪ੍ਰਧਾਨ ਬਣਾਉਣਾ, ਕਾਰਜਕਾਰੀ ਪ੍ਰਧਾਨ ਬਣਾਉਣਾ ਤੇ ਬਾਕੀ ਦੀਆਂ ਚੀਜ਼ਾਂ ਨੇ।
ਬਿਲਕੁਲ।
ਭਾਵੇਂ ਉੱਥੇ ਚੱਲਦੀ ਇੱਕ ਦੋ ਬੰਦਿਆਂ ਦੀ ਹੋਵੇ, ਪਰ ਇੱਕ ਤਰੀਕੇ ਕਾਰ ਕਰਕੇ ਇਸ ਲੈਵਲ ਦੀ ਗੱਲ ਹੈ। ਕਰ ਪਹਿਲਾਂ ਹੀ ਅਜੇ ਜੱਜਮੈਂਟ ਤੋਂ ਪਹਿਲਾਂ ਹੋਊਗਾ ਕਿ ਕਾਰਗੁਜ਼ਾਰੀ ਦੇਖ ਲਈ ਜਾਵੇ ਕੁਝ ਦੇਰ ਲਈ, ਉਸ ਤੋਂ ਬਾਅਦ ਪਤਾ ਲੱਗੂਗਾ ਕੀ ਗੱਲ ਹੈ।
ਬਿਲਕੁਲ ਜੀ, 22 ਜਨਵਰੀ 2026 ਤੱਕ ਹਜੇ ਦਿੱਤਾ ਹੋਇਆ ਸਮਾਂ ਉਹਨਾਂ ਨੂੰ, ਮਤਲਬ ਜੇਪੀ ਨੱਡਾ ਨੂੰ। ਸੋ ਉਹਨਾਂ ਦਾ ਸਮਾਂ ਵਧਾਉਂਦੇ ਆ ਦੁਬਾਰਾ ਜਾਂ ਇਹਨੂੰ ਫਿਰ ਫੁੱਲ ਫਲੈਸ਼ ਲਾਉਂਦੇ ਆ, ਇਹ ਵੀ ਦੇਖਣ ਵਾਲੀ ਗੱਲ ਹੋਊਗੀ। ਜਿਵੇਂ ਤੁਸੀਂ ਕਿਹਾ ਦਰੁਸਤ ਹੈ ਕਿ ਟ੍ਰੇਨਿੰਗ ਹੋਊਗੀ ਜਾਂ ਪ੍ਰਧਾਨਗੀ ਦਾ ਅਹੁਦਾ ਮਿਲੂਗਾ, ਇਹ ਦੇਖਣ ਵਾਲੀ ਗੱਲ ਹੈ। ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।